ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੂੰ ਵੀ ਬੋਲ ਲੈ ਬਾਈ। ਮਿਸਤਰੀ ਨਾਲ ਹੀ ਆਇਆ ਹੋਇਆ ਅੱਜ ਫੇਰ।
ਬੀਬਾ ਰਾਤ ਦਾ
ਉਹ ਟੈਂਕਰ ਸਾਡਾ ਖਾਲੀ ਆ, ਲਾਈਟ ਹੈ ਨਹੀਂ ਭਰਨਾ ਜਿੱਥੇ।
ਲਾਈਟ ਨਾ ਅੱਜ ਘਰ ਆ ਨਾ ਇੱਥੇ ਆ, ਮੋਟਰ ਵਾਲੀ ਵੀ ਨਹੀਂ ਹੈਗੀ। ਰਾਤ ਹਨੇਰੀ ਝੱਖੜ ਬਹੁਤ ਚੱਲਿਆ ਨਾ, ਬਹੁਤ ਬੂਟੇ ਤੋੜੇ ਹੋਏ
ਹੂੰ
ਤੂੰ ਤਾਂ ਜਿਹੜੀ ਝੱਖੜ ਚ ਬਾਹਰੇ ਤਾਂ ਕਿ ਬਾਹਰ ਬਾਅਦ ਆਈ ਐ।
ਆ। ਮੈਂ ਤਾਂ ਬਾਹਰ ਨਾ ਨਾ ਜਦ ਚੱਲਦੀ ਤੀ ਪੂਰੀ ਨਹੀਂ।
ਟਰੈਕਟਰ ਲੈ ਆਇਆ ਰਾਤ ਫੋਟੋ ਹੋਰ
ਬਹੁਤ ਟਰੈਕਟਰ ਇੱਕ ਹੋਰ ਆ ਗਿਆ ਬਾਈ ਰਾਤ।
ਦਿਖਾਉਂਗੇ ਬਾਈ, ਦਿਖਾਉਂਗੇ ਬਾਈ।
ਵੀਡੀਓ ਪਾਉਂਗੇ ਉਹਦੀ।
ਹਲੇ ਉੱਧਰ ਖੜਾ ਉਹ।
ਉਹ ਵੀ ਛਤਰੀ ਉਹੀ ਲੱਗੀ ਪਈ, ਸਿੰਪਲ ਹੈ।
ਨਹੀਂ, ਉਹਨੂੰ ਸਿੰਪਲ ਆ।
ਉਹਨੂੰ ਸਿੰਪਲ ਛਤਰੀ ਹੈ, ਟਰੈਕਟਰ ਸੁਥਰਾ,
ਟਰੈਕਟਰ ਮੈਨੂੰ ਉਹ ਵੀ ਸਾਫ ਲੱਗਦਾ, ਰੰਗ ਓਰੀਜਨਲ ਲੱਗਦਾ ਉਹਦਾ।
ਉਹ ਤਾਂ ਬਾਹੀ ਬਾਹੀ ਵਾਲੇ ਕੋਲ ਤੇ ਲੈ ਕੇ ਆਇਆ।
ਟਰੈਕਟਰ ਸੁਥਰਾ ਦਿਖਾਈ ਮੋੜੀ ਫੋਟੋ ਦਿਖਾ ਦੇ।
ਫੋਟੋ ਹਾਂ, ਫੋਟੋ ਥੋੜੀ ਵੀਡੀਓ ਆ, ਦੋ ਕੁ ਮਿੰਟ ਉਦੋਂ ਉਹ ਛੋਟੀ ਜਿਹੀ ਬਣਾਈ ਤੀ ਮੈਂ, ਭੇਜਣਾ ਮੈਂ।
ਬਾਕੀ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਨਾ ਅਸੀਂ ਵੀਡੀਓ ਬਣਾ ਕੇ ਫਿਰ। ਆਹ ਦੇਖਣ, ਆਹ ਟਰੈਕਟਰ ਦੇਖ, ਸਾਫ ਹੈ ਟਰੈਕਟਰ ਐਨ
ਆ ਵੀ ਟਰੈਕਟਰ ਬਾਈ ਸਾਫ ਆ ਟਰੈਕਟਰ ਹੈ ਜੀ ਇਹਦੇ।
ਹੈ, ਟਾਇਰ ਯਾਰ ਪੱਕੇ ਐ, ਟਰੈਕਟਰ ਸਾਫ ਹੈ।
ਟਾਇਰ ਪੱਕੇ ਇਹਦੇ ਚਾਰੇ।
ਬਾਕੀ ਹੁਣ ਇਹਦਾ ਮੈਂ ਪਾਸ ਕਰਦਾ ਆਏ ਤੇ
ਹੂੰ
ਨਹੀਂ, ਟਰੈਕਟਰ ਬਹੁਤ ਉਹ ਇਹ ਦੂਆ ਹੈਗਾ ਤੇ ਇਹ ਡਾਇਫਾਰਮ ਵਾਲਾ ਪੰਪ ਵਾਲਾ ਨਹੀਂ ਹੈਗਾ, ਇਹ ਇਹ ਛਿਆਨਵੇਂ ਮਾਡਲ ਆ।
ਹੈ ਕਿ ਨਹੀਂ ਹੈ। ਮੈਂ
ਇਹ ਜਿਹੜਾ ਲਾਸਟ ਸੰਨ ਤਾਂ ਜਦ ਜਦ ਫੋੜ ਬੰਦ ਹੋਏ ਜਿੱਦਾਂ ਇਹ ਰੋਪੜ ਦਾ ਹੀ ਨੰਬਰ ਆਪਣਾ
ਅੱਛਾ
ਆਪਣੇ ਵਾਲੇ ਨਾਲ ਦਾ ਲੱਗਾ ਆ ਜਿਹੜਾ ਫੁੱਫੜ ਵਾਲੇ ਫੁੱਫੜ ਫੁੱਫੜ ਵਾਲੇ ਨੂੰ ਲੱਗਿਆ ਪਾ ਉਹ ਹੈ।
ਪੀਬੀ ਬਾਰਾਂ ਚਿੱਪ ਵਾਲੀ ਆਰਸੀ ਆ।
ਪੰਪ ਹੋਇਆ ਫਿਰ।
ਹਾਂ, ਇਹ- ਇਹਨਾਂ ਦਾ ਮਤਲਬ ਮੰਨ ਕੇ ਚੱਲ ਵੀ ਆਵਾਜ਼ ਘੱਟ ਆ ਉਹਦੇ ਨਾਲ ਜਿਹੜਾ ਪਹਿਲਾਂ ਵਾਲਾ ਦਾ।
ਹੂੰ
ਚੱਲ ਦੇਖ ਲੈਣਾ ਸੀ, ਦੱਸ ਦੇਣਾ ਸਭ ਕੁਝ ਵੀ ਕਿਹੜਾ
ਫਰਾਟਾ ਹੈਗਾ ਏ,
ਫਰਕ
ਫਰਾਟਾ।
ਹਾਂ, ਪਰ ਆਵਾਜ਼ ਘੱਟ ਆ।
ਹੁੰਦਾ, ਪੰਪ ਦਾ ਫਰਕ ਆ।
ਠੀਕ ਹੈ, ਲੈ ਫਿਰ ਵਿਕਿਆ ਲੈ, ਇਹ ਵੀ ਇਹ ਵੀ ਵਿਕਿਆ ਲੈ।
ਹੂੰ
ਚੱਠਾ ਤੇਰਾ ਬ- ਬਹੁਤ ਬੜਾ ਹੁਣ ਉਹ ਤਾਂ ਬੰਦਾ ਇਹ ਘੁੰਮ ਜੂਗਾ, ਚਾਹੇ ਦਸ ਜਣੇ ਨਹਾ ਲੈਣ।
ਚੱਠਾ ਤਾਂ ਬਹੁਤ ਬੜਾ ਹੈਗਾ, ਸਵੀਮਿੰਗ ਪੂਲੇ ਬਣ ਗਿਆ ਤਾਂ
ਇੱਟ ਫੇਰ ਬਚ ਗਈ ਦੇਖ ਲੈ। ਹੁਣ ਮੈਂ ਕਹਿੰਦਾ ਛੋਟਾ ਛੋਟਾ ਜੰਗਲਾ ਵੀ ਕਰ ਹੋ ਜਵੇ ਉੱਪਰ ਕੋਠੇ ਤੇ, ਹਨਾ?
ਜੰਗਲਾ
ਹੋ ਜਾਣਾ ਬਾਈ ਜੰਗਲਾ ਹੋ ਜਾਊਗਾ ਇੱਟ ਨਾਲ ਇਹਦੇ ਨਾਲ, ਹਨਾ?
ਜੰਗਲੇ ਦਾ ਤਾਂ ਪੌੜੀ ਚੜਾ, ਮੈਂ ਤਾਂ ਕਹਿੰਦਾ ਪੌੜੀ ਚੜਾ ਦੋ ਇੱਧਰ ਨੂੰ।
ਨਹੀਂ ਨਹੀਂ, ਪੌੜੀ ਤਾਂ ਲੋਹੇ ਦੀ ਲਾਉਂਗੇ, ਜੰਗਲਾ ਕਰਾਉਂਦੇ।
ਹਟ ਜਾਣੀ ਮਿੱਤਰ ਸੀਜ਼ਨ ਇੱਥੇ ਹੀ ਲਵਾਂਗਾ।
ਜੰਗਲੇ ਦਾ ਆਏ ਆ ਟਾਵਰ ਬਣ ਜਾਣੀ ਜੰਗਲ। ਇੱਟ ਬਹੁਤ ਪਈ ਆ ਯਾਰ ਆਹ,
ਉਹਨਾਂ ਨੇ ਮੀਟਰ ਘਮਾਈ ਜਾਣਾ ਤੂੰ ਤੇ ਕਹਿੰਦੇ ਕੁਛ ਬਣਾ ਲਾ ਤੂੰ
ਜੰਗਲਾ ਜੰਗਲਾ ਬਣਾ ਜੰਗਲਾ।
ਚੱਲ ਕਿਤੇ ਨਹੀਂ ਕਰ ਲੂੰਗੇ।
ਹੈ
ਉਹ
ਨਹੀਂ ਜੰਗਲ
ਨਾ ਨਾਲੇ ਕਹਿੰਦਾ ਨਾਲੇ ਕਹਿੰਦਾ ਤਾਂ ਬਾਥਰੂਮ ਬਣਾਉਣਾ ਉਹਦੇ ਨਾਲ।
ਦਿਹਾੜੀ ਪਰ ਬਣਵਾ ਦੂੰਗੇ, ਠੇਕੇ ਪਰ ਨਹੀਂ ਕਰਨਾ।
ਬਣਾਉਣਾ ਹੈ, ਇਹ ਤਾਂ ਖਿੱਚੋ ਜਣੀ ਇੱਟ।
ਪੌੜੀ ਲਾਓ ਉੱਤੇ ਤੇ ਛਾਲ ਮਾਰੀ ਸਿੱਧਾ
ਹਾਂ
ਓਏ ਇਹ ਮੇਰੀ ਗੱਲ ਸੁਣ, ਜਿਹੜੀ ਇੱਟ ਬਚ
ਚਮੱਚੇ।
ਹਾਂ
ਗਈ ਨਾ, ਇੱਟ ਬਚ ਗਈ ਮੰਨ ਮੰਨ ਕੇ ਚੱਲ ਤੂੰ। ਪਹਿਲਾਂ ਇਹਦਾ ਇੱਟ ਦਾ ਕੰਮ ਤੇਰਾ ਇਹਦਾ ਮਿਸਤਰੀ ਦਾ ਨਿਬੜਨ ਦੇ। ਇਹਦੇ ਆਲੇ ਮਿੱਟੀ ਪਾ ਕੇ ਨਾ ਉੱਪਰ ਫਰਸ਼ ਲਾ ਦੇਣਾ ਹੈ, ਠੀਕ ਨਹੀਂ?
ਹੂੰ ਫਰਸ਼ ਲੱਗ ਜਾਣਾ। ਹਾਂ,
ਚੱਠੇ ਦੇ, ਹਾਂ ਠੀਕ ਆ,
ਆਲੇ ਘੁੰਮਣੇ ਵੀ ਐਨ ਸੁੱਕਾ ਚਾਹੀਦਾ ਫਿਰ, ਨਾਲੇ ਕੱਕ ਕੰਡਾ ਨਹੀਂ ਨੇੜੇ ਹੋਣਾ।
ਨਾਲੇ ਹਾਂ, ਨਾਲੇ ਕੱਖ ਕੰਡਾ, ਨਾਲੇ ਮਿੱਟੀ ਨਹੀਂ ਹਾਂ ਉੱਪਰ ਤੇ ਖਰੂਗੀ ਨਾਲ ਤੇ।
ਐਨ ਵੀੜ ਦੇ ਦੇਣੀ, ਐਨ ਵੀੜ ਦੇਣੀ ਇੱਥੇ ਤੇ।
ਹੂੰ
ਬਸ ਠੀਕ ਆ।
ਬਾਥਰੂਮ ਵੀ ਤਿਆਰ ਕਰਨਾ ਦੇ ਇੱਕ ਨਾਲ।
ਆਹ ਹੁਣ ਆਪਾਂ ਨੂੰ ਪੈਪ ਉਰੇ ਦੇ ਉਰੇ ਲਿਆਉਣਾ ਪੈਣਾ ਇੱਥੇ।
ਹਾਂ,
ਆ ਪੈਪ
ਹਵਾ ਵਾਲਾ
ਇੱਥੇ ਇਹੀ ਹਵਾ ਵਾਲਾ ਨਹੀਂ, ਪਾਣੀ ਵਾਲਾ ਇਹ।
ਹਵਾ ਵਾਲਾ ਵੀ ਉਰੀ ਲੈ ਜਾਓ।
ਓਏ ਇਹ
ਹਵਾ ਵਾਲਾ ਵੀ ਇੱਥੇ ਕਰ ਦੇਣਾ ਬਸ, ਪੀ ਪਾ ਕੇ ਨਾ ਹਵਾ ਵਾਲਾ ਉਰੇ ਖੜਾ ਕਰ
ਹਾਂ
ਸਾਰਾ ਸਿੱਧਾ ਚੱਲ ਜਾਣਾ ਉੱਥੇ।
ਦੇਣਾ,
ਹੂੰ
ਪਾਣੀ ਦਾ ਸਾਲਾ ਉੱਪਰ ਤੇ ਹੀ ਭਰ ਜਾਂਦਾ ਤੇ
ਡਰੀਵਲੀ ਉਰੇ ਗੇੜ ਦੇਣੀ ਪਾਣੀ ਵਾਲੀ।
ਹੂੰ
ਹੈ
ਪਾਣੀ ਉੱਪਰ ਤੇ ਹੀ ਗਿਆ ਹੋਇਆ ਤਾਂ ਕੱਲ।
ਉੱਪਰ ਤੱਕ ਜਾਂਦਾ ਪਾਣੀ ਦੇ
ਹੋਰ ਜਾਂ ਮੋਟਰ ਚੱਲੀ ਉੱਧਰ।
ਕਾਹਦਾ?
ਹਵਾ।
ਹਾਂ ਹਾਂ, ਹਵਾ ਮਾਰਦਾ ਇਹ
ਮੋਟਰ ਚਲਾਈ ਹੋਣੀ ਉਹਨਾਂ ਨੇ।
ਹੂੰ
ਇਹ ਤਾਂ ਹੀ ਲਾਇਆ ਵਾ ਉੱਪਰ ਲਾਟੂ ਜਾ, ਹਵਾ ਮਾਰਦਾ ਹੈ।
ਭਾਰੀ ਭਾਰੀ ਬਹੁਤ ਹੋਇਆ ਪਤਾ ਸਾਲਾ ਉੱਪਰ ਤੇ ਹੀ ਤਾਂ ਪਾਣੀ।
ਭਾਰੀ ਹੋਣਾ ਤਾਂ ਇਹਨੇ ਪਾਣੀ ਭਰ ਜਾਂਦਾ ਜਮਾ।
ਹੂੰ।
ਠੀਕ ਹੈ। ਪਰ ਇੱਥੇ ਫਿਰ ਕੱਟੀਆਂ ਲੱਗ ਜੂਗੀਆਂ ਇਹਨੂੰ ਕਲੰਪ।
ਹੂੰ।
ਨਾਲੇ ਹੁਣ ਉੱਥੇ ਦੇਖ ਜਾ ਮਸ਼ੀਨ ਮਸ਼ੂਨ ਆਉਂਦੀ ਕੋਈ ਕਟਰ ਮਾੜਾ ਵੱਜ ਕੇ ਨਾ ਹੋ ਜਾਣਾ। ਇੱਥੇ ਫਿਰ ਸਾਈਡ ਤੇ ਹੋ ਗਿਆ ਆਪਣੇ, ਠੀਕ ਨਹੀਂ ਗੱਲ?
ਅੜਿੱਕਾ ਨਹੀਂ ਹੈ।
ਹਾਂ, ਇੱਥੇ ਤੇ ਐ ਪਾ ਕੇ ਐ ਲਾ ਦੇਣਾ, ਇੱਥੇ ਤੇ ਇਹਦੇ ਡਰਿਲ ਵਿੱਚ ਛੱਡ ਦੇਣੀ ਮੂਹਰੇ
ਨਜ਼ਾਰਾ ਆ ਜਾਣਾ ਜਾਂ ਪਾਣੀ ਵਾਲੀ ਡਿਲੀਵਰੀ ਵਿੱਚ ਗੇਰਿਓ ਚਾਰ ਇੰਚ ਜਿਹੜਾ ਪ੍ਰੈਸ਼ਰ ਨਾਲ ਪਾਣੀ ਗਿਰੇ ਵਿੱਚ ਮੋਟਰ ਵਾਂਗ।
ਚਾਰ ਇੰਚ ਸੁੱਟੂਗੇ।
ਮੂਰੇ ਕਿਤੇ ਐਡਾ ਹੀ ਨਾ ਖੋਖਾ ਜਿਹਾ ਸੁੱਟ ਲਿਆ ਕੇ ਜਿਹੜਾ ਪਾਇਆ ਹੋਇਆ ਪੰਜ ਇੰਚੀ।
ਆ ਤਾਂ ਚਾਰ ਇੰਚ ਹੀ ਲੱਗਣਾ ਨਹੀਂ ਤਾਂ
ਲੈ ਲੈ ਐਡਾ ਥੋੜ੍ਹਾ ਨਾ ਚਾਰ ਇੰਚੀ ਲਾਉਂਗੇ,
ਹਾਂ, ਚਾਰ ਇੰਚੀ ਨਾਲ ਲਾਇਓ।
ਲੈਂਟਰ ਬਣ ਜਾਣਾ।
ਚਾਰ ਵਾਲਾ ਕੰਮ ਕਰੂੰਗੇ।
ਹਾਂ, ਪਾਣੀ ਪ੍ਰੈਸ਼ਰ ਨਾਲ ਨਿਕਲੇ।
ਠੀਕ ਨਹੀਂ ਅਮਦੀਪ?
ਹਾਂ ਹਾਂ,
ਹੈਂ, ਚੱਠਾ ਦਾ ਬਾਹ ਬੜਾ, ਉਤਰ ਕੇ ਦੇਖ ਤੂੰ ਥੱਲੇ, ਚਾਹੇ ਤਾਰੀ ਲਾ ਕੇ ਘੁੰਮ ਜੀ।
ਇਹ ਤਾਂ ਹੁਣ ਆਰ ਕੇ ਇਹ ਹੁਣ ਚਾਰ ਇੰਚ ਦਾ
ਲੈ
ਨਹਾਉਣੇ ਦਾ ਨਜ਼ਾਰਾ ਇਹੀ ਚੱਠੇ ਮੇ ਆਉਂਦਾ ਬਾਈ,
ਆ ਦੇ ਚੱਠਾ ਬਈ ਬਹੁਤ ਖੁੱਲਾ ਬਣਾਇਆ ਸੀ ਪੂਲੇ ਆ ਦਸ।
ਬਹੁਤ ਬੜਾ ਚੱਠਾ ਹੈ। ਇੱਧਰ ਨੂੰ ਕਿੰਨਾ ਮਿਸਤਰੀ ਹੁਣ ਆਏ ਰੱਖਿਆ?
ਦਸ ਫੁੱਟ।
ਦਸ ਪੰਜ ਆਏ ਹੈ, ਛੇ ਆਏ ਹੈ, ਬਹੁਤ ਹੈ,
ਛੇ
ਬਹੁਤ ਖੁੱਲਾ ਏ, ਨਜ਼ਾਰਾ ਆ ਜਾਣਾ।
ਬਹੁਤ ਹੈ, ਵਾਧੂ ਹੈ।
ਛੇ ਤਾਂ ਰਖਾਇਆ ਉਹਨੇ ਵੀ ਬੰਦਾ ਲੰਬਾ ਪਾ ਸਕਦਾ ਇਹਦੇ ਤੇ।
ਆਹੋ।
ਹਾਂ, ਇੱਧਰ ਨੂੰ ਬੰਦਾ ਐ ਪੈ ਜਾਊਗਾ।
ਇੱਕ ਤਾਂ ਸਾਡਾ ਆਰਕੀਟੈਕਟ ਬਹੁਤ ਗੱਲਾਂ ਸੋਚਦਾ ਨਾ,
ਹਾਂ
ਹਾਂ, ਲੱਤ ਇੱਕ ਵਾਰੀ ਐ ਇਕੱਠੀ ਨਾ
ਬਹੁਤ ਸਕੀਮਾਂ ਸੋਚਦਾ ਉਹ।
ਹੂੰ
ਕਰਨੀ ਪਵੇ, ਸਿੱਧੀਆਂ ਰਹੇ।
ਹਾਂ, ਮੰਜਾ ਡਹਿ ਜੂ ਵਿੱਚ,
ਹਾਂ, ਮੰਜਾ ਰਹਿ ਜੂਗਾ,
ਹਾਂ ਹਾਂ।
ਫੇਰ ਤਾਂ ਠੀਕ ਹੈ,
ਚਾਹੇ ਕਿਸ਼ਤੀ ਛੱਡ ਲਾ, ਟੂਬ ਤੇਰੇ
ਹਾਂ।
ਫੇਰ ਸਹੀ ਹੈ।
ਤਾਂ ਫਰੀ ਜਾਈ ਥੋੜਾ ਸਾਲਾ।
ਚੱਲ ਹੁਣ ਆਏ ਆ, ਨੌਂ ਇੰਚੀ ਕੰਧ ਹੋ ਗਈ, ਤਸੱਲੀ ਐ ਇਹਦੀ ਹੁਣ।
ਕੰਧ ਨਹੀਂ ਹਿੱਲ ਗਈ ਹੁਣ, ਕੰਧ ਨਾ ਹਿੱਲ ਗਈ। ਗੱਗਾ ਏਡਾ ਹੀ ਕਹਿੰਦਾ ਤਾਂ ਆਪਾਂ ਨੇ ਵੀ ਏਡਾ ਹੀ ਬਣਾਉਣਾ ਸੀ ਵੀ ਜਿੱਦਣ ਬਣਾਇਆ ਹੁਣ ਗਾਹਾਂ ਵਾਲੀ ਮੋਟਰ ਪਰ ਵੀ
ਹੂੰ। ਹੁਣ ਕਿਆ ਬਣਾਉਣਾ, ਬਣ ਤਾਂ ਗਿਆ, ਇੱਥੇ ਨਾ ਹੀ ਜਾਣਾ।
ਹੋਰ ਬਣਾ ਲੈਣਾ ਕਹਾ।
ਆਹੋ,
ਉਹ ਟੈਂਕਰ 'ਚ ਜਮਾਂ ਹੀ ਪਾਣੀ ਨਹੀਂ।
ਥੋੜਾ ਥੱਲੇ ਲਿਖਿਆ
ਉਹ ਅੰਦਰ ਵੀ ਸਫਾਈ ਸਫੂਈ ਜੀ ਕਰਾ ਲਓ ਹੁਣ ਅੰਦਰ। ਲੈ ਬਈ, ਤਿਆਰੀ ਚੱਲਦੀ ਪੂਰੀ ਐ ਜੋਰਾਂ ਪਰ ਕੰਮ।
ਸਹੀ ਗੱਲ ਆ, ਬਹੁਤ ਉੱਪਰ ਹੈ।
ਚੱਠਾ ਦਾ ਬਹੁਤ ਬੜਾ ਏ।
ਇੱਥੇ ਬਾਥਰੂਮ ਲਾ ਕੇ
ਸ਼ੌਕ
ਉਰੇ ਬਾਥਰੂਮ ਬਣਾਉਣਾ ਬਾਈ, ਇੱਥੇ ਲਾ ਕੇ ਇੱਧਰਲੀ ਸਾਈਡ ਨੂੰ ਏ। ਬਹੁਤ ਬੜਾ ਚੱਠਾ ਬਣ ਗਿਆ ਹੁਣ ਤਾਂ।
ਇੱਥੇ ਇੱਧਰਲੀ ਸਾਈਡ ਤੇਰਾ ਗੈਸ ਚੁੱਲ੍ਹਾ ਹੋਣਾ, ਇੱਧਰਲੀ ਸਾਈਡ
ਹੈਂ?
ਇਹਦਾ ਬੈੱਡ ਉਰੇ ਆਉਣਾ, ਇਹਦਾ ਮੰਜਾ ਉਰੇ ਆਉਣਾ।
ਲਾ ਹੁਣ
ਚਾਹੇ ਸਾਲਾ ਹੁਣੇ ਆ ਜਾਵੇ, ਚਾਹੇ ਬੁੜਾ ਹੋ ਗਿਆ ਜਾਵੇ, ਬੁੜਾ ਹੋ ਗਿਆ
ਚਾਹੇ ਹੋਣਾ ਜੀ, ਚਾਹੇ ਚਾਹੇ ਕਿ ਪੰਜ ਸੱਤ ਸਾਲਾਂ ਨੂੰ ਆ ਜਾਵੇ।
ਇੱਥੇ ਆਉਣਾ ਇਹਦਾ। ਤਾਂ ਹੀ ਕਹਿੰਦਾ ਮੈਂ ਪੌੜੀ ਚੜਾ ਲਾ ਲਾ ਹੁਣ ਗੱਲ ਲੱਗ ਇਹਦੇ ਉੱਪਰ ਬਹਿ ਜਾ ਕਰੇ ਇੱਥੇ।
ਐਡਾ ਦਾ ਪਾ ਕੇ ਐ- ਐਡੀ ਦਾ ਪਾ ਕੇ ਦਿੱਤੀ ਕੋਠੀ ਤੈਨੂੰ ਉੱਪਰ।
ਇਹਦੇ ਦੀ ਕੋਠੀ ਪਰ ਉੱਪਰ ਬਹੁਤ ਵਧੀਆ ਪਾਈ ਵੀ ਨੇ ਤਾਂ ਇਹਦਾ ਗੱਲਾਂ ਮਾਰਦਾ ਲੈ ਇਹ ਤਾਂ ਉਰੇ ਆਉਣਾ।
ਲੈ ਲੈ, ਉਹ ਨਹੀਂ ਨਹੀਂ, ਇੱਥੇ ਆਉਣਾ, ਦੇਖ ਲਈ ਸ਼ਰਤਾਂ ਨਾਲ ਉਹਨੇ ਕਿਸੇ ਸਕੀਮ ਨਾਲੇ ਬਣਾਇਆ ਇਹ। ਇੰਨੇ ਇੰਨੇ ਪੈਸੇ ਲਾਉਂਦਾ ਨਹੀਂ। ਨਹੀਂ, ਉਹ ਬਿਨਾ ਬਿਨਾ ਪ੍ਰੋਫਿਟ ਤੇ ਉਹ ਕਿੱਥੇ ਲਾ ਦੂ?
ਆ ਦੇ ਹਾਂ
ਜੇ ਉਹਨੂੰ ਕੋਈ ਸੁੱਝਿਆ ਤਾਂ ਹੀ ਲਾਏ ਉਹਨੇ, ਤਾਂ ਹੀ ਆ ਬੇਲ ਬੂਟੇ ਲਾ ਕੇ ਦਿੱਤੇ ਆ।
ਵੀ ਅਮਨਦੀਪ ਨੂੰ ਉਰੇ ਭੇਜਣਾ।
ਰੋਟੀ ਰੂਟੀ ਦੀ ਵੀ ਲੋੜ ਨਹੀਂ, ਇੱਥੇ ਹੀ ਬਣਿਆ ਆਹ ਫਲ ਫੂਲ ਖਾ ਕੇ ਆਪਣਾ ਗੁਜ਼ਾਰਾ ਕਰੇ।
ਹੂੰ। ਚੱਲ ਆ ਜਾ ਫੇ ਵੱਡੀਏ ਕੱਖ।
ਚੱਲ ਵੱਡੀਏ,
ਚਲੋ ਆਜੋ।
ਨਹੀਂ ਪੈਣੇ ਆ, ਕਰਨਾ ਨਹੀਂ ਹੈਗਾ।
ਚੱਲ ਚੱਲ ਭਾਈ, ਹੁਣ ਦੇਖ ਲਓ ਕਿਆ ਕਰਨਾ।
ਦੇਖ ਲਓ ਫਿਰ ਹੁਣ ਤੁਸੀਂ ਕੀ ਕਰਨਾ ਤੁਸੀਂ।
ਬਸ ਭਰ ਦਿਓ ਫਿਰ, ਅੱਜ ਸਵੇਰੇ ਆ ਗਏ।
ਅੱਜ ਭਰ ਕੇ ਖੜਾ ਦੂੰਗੇ ਜਦ ਲਾਈਟ ਆ ਗਈ,
ਅੱਜ ਜਦ ਵੀ ਆ ਗਈ ਨਾ ਲਾਈਟ, ਹਾਂ, ਤੁਹਾਡੇ ਫਿਰ ਤਿੰਨ ਚਾਰ ਦਿਨ
ਭਰ ਕੇ ਖੜਾ ਦੂੰਗੇ, ਠੀਕ ਨਹੀਂ?
ਹੂੰ।
ਲੰਘ ਜਾਣੇ ਆ, ਹਨਾ?
ਹਾਂ ਹਾਂ, ਫਿਰ ਤਾਂ
ਇਹ ਲੈਂਟਰ ਨੇ ਜ਼ਿਆਦਾ ਖਿੱਚਿਆ ਹਨਾ, ਉਹਦਾ ਭਰਿਆ ਪਤਾ।
ਹੂੰ।
ਚੱਲ ਫਿਰ ਵੀ ਹੈ ਵੀ ਜੇ ਜੇ ਦੇਖਿਆ ਜਾਵੇ ਤਾਂ ਦੋ ਟੈਂਕਰ ਲੱਗੇ ਆ, ਸਾਰਾ ਤੇ ਆਹ ਖੜਾ ਹੋ ਗਿਆ ਤੇ ਬੱਚਾ ਬਣ ਗਿਆ।
ਲੈਂਟਰ ਨੇ ਵੀ ਇੱਕ ਪਾਣੀ ਚੜਿਆ ਉੱਪਰ, ਉਹਦੇ ਕਰਕੇ ਵੀ ਹੋਇਆ।
ਐ ਇਹਨੂੰ ਇਹਨੂੰ ਨਾ ਲਪਾਈ ਕਰਕੇ ਨੇਰੂ ਭੱਜੂਗਾ ਮਿਸਤਰੀ ਅੰਦਰ ਹੈ ਨਾ, ਉਹ ਪੈਂਟ ਮਾਰ ਦੂਗਾ ਹਰਾ ਨੀਲਾ,
ਨੇਰੂ ਨੇਰੂ ਟੁੱਟੀ
ਥੱਲੇ ਟੈਲਾਂ ਲਾ ਦਿੰਦੇ।
ਪਹਿਲਾਂ ਲਾ ਕੇ ਇਹਨੂੰ ਇਹਨੂੰ ਪੈਂਟ ਮਾਰੇ ਨੀਲਾ, ਫੇਰ ਦੇਖ
ਫੇਰ ਤਾਂ ਫੇਰ ਤਾਂ ਪਲਾਸਟਰ ਦੀ ਲੋੜ ਹੀ ਨਹੀਂ ਜੇ ਟੈਲਾਂ ਲਾਓ, ਫੇਰ ਤਾਂ ਐਂ ਲਾ ਦੇਵੇ ਟੈਲਾਂ।
ਕਾਹਨੂੰ?
ਥੱਲੇ।
ਥੱਲੇ ਤਾਂ ਲੱਗਣੀ ਐ ਇਦਾਂ ਹੀ ਮਸਾਲਾ ਪਾ ਕੇ,
ਨਾ ਨਾ ਪਲਾਸਟਰ ਦਾ ਲਾ।
ਹਾਂ, ਥੱਲੇ ਪਲਾਸਟਰ ਦੀ ਲੋੜ ਹੀ ਨਹੀਂ ਹੈ,
ਥੱਲੇ ਨਹੀਂ ਹੋਣਾ ਪਲਾਸਟਰ। ਸਾਡਾ ਪਰ ਆਉਣਾ।
ਅੱਛਾ,
ਸਾਈਡਾਂ ਪਰ ਬਸ ਲਪਾਈ ਹੋਣੀ ਆ।
ਸਾਡਾ ਪਾ ਪਲਾਸਟਰ ਕਰਕੇ ਨੇਰੂ ਚੜਾ ਦੇਣਾ।
ਹੂੰ
ਮੇਰੇ ਚੜਾ ਕੇ ਉਹਦੇ ਬਾਅਦ ਨੀਲਾ ਹੋ ਜਾਣਾ ਲਾਲ ਦੇ।
ਹਾਂ,
ਠੀਕ ਆ, ਉਹ ਵੀ ਠੀਕ ਆ ਕੰਮ।
ਜਿਹੜੀ ਪੂਲ ਵਾਲਾ ਸਿਸਟਮ ਕਰਨਾ।
ਹੂੰ, ਪੂਲਾ ਤਾਂ ਤਾਂ ਹੀ ਤੈਨੂੰ ਨਹਾਉਣੇ ਨੂੰ ਬਣਾਇਆ ਇਹ।
ਹਾਂ।
ਚਲੋ ਆਜੋ ਆਜੋ ਆਜੋ।
ਇੱਥੇ ਨਹਾਇਆ ਕਰ
ਕੱਖ ਵੱਡੇ ਨਾ ਆ ਕੇ ਚਲੋ।
ਕੱਖ ਵੱਢ।
ਲੋ ਜੀ ਬਾਈ, ਮੰਡ 'ਚ ਪਹੁੰਚ ਗਏ, ਜਿਹੜਾ ਆਪਾਂ ਨੇ ਐਤਕੀ ਪਲਾਟ ਬਾਇਆ ਹੈ ਉੱਥੇ।
ਹਾਂ,
ਮਹਾ ਮੰਡ 'ਚ ਪਹੁੰਚ ਗਏ, ਮੋਟਰ ਚੱਲਦੀ ਆ ਸਵੇਰ ਦੀ ਆਹ ਇੱਧਰ
ਇੰਨਾ ਕੁ ਪਈ ਜਾਂਦੀ ਹੈ
ਬਾ ਪਈ ਜਾਣ ਦੇ ਇੰਨਾ ਕੁ।
ਉਹ ਮਾਰਨਾ ਪੈਰ ਉਹ ਵੈਸੇ ਬਰਾਬਰ ਹੀ ਭਰਦਾ ਇਹ ਹਨਾ।
ਬਾਕੀ ਆਹ ਜੀਰੀ ਖੜੀ ਆ ਜੀ ਸਾਵਾ ਚੌਂਤੀ, ਠੀਕ ਆ ਬੀਜੇ ਵੀ ਸਾਵਾ ਚੌਂਤੀ ਵੀ ਹਨਾ।
ਇਹ ਐਨ ਠੀਕ ਹੈ, ਕੋਈ ਨਹੀਂ ਮੈਂ ਬੜਾ ਉੱਚਾ ਨੀਵਾਂ ਬੂਟਾ ਕੋਈ ਨਹੀਂ ਹੈਗਾ, ਇੱਕ ਸਾਰ ਖੜੀ ਹੈ।
ਉਈਓ ਲੱਗਦਾ ਇੱਕ ਅੱਖਾਂ ਨੂੰ ਦੇਖਣ ਨੂੰ ਲੱਗਦਾ ਮਾੜਾ ਮੋਟਾ। ਜੀਰੀ ਠੀਕ ਆ, ਇੱਕ ਨੰਬਰ ਆ। ਖਾ ਦੇਖਦਾ ਸਪਰੇਅ ਕਰਕੇ ਗਿਆ ਵਾ ਮੈਂ।
ਤੇੜ ਪੈ ਗਈ ਐ ਪਲਾਟ ਨੂੰ ਤਾਂ ਪੈ ਗਈ ਤੇੜ ਟਾਹਲੀ ਵਾਲੇ ਨੂੰ।
ਮਾੜੀ ਮੋਟੀ ਆ, ਮਾੜੀ ਮੋਟੀ ਪਈ ਆ।
ਮਾੜੀ ਮੋਟੀ ਨਹੀਂ ਹੈਗੀ, ਪੈਰ ਖੜਦਾ ਲੈ ਕਿੱਦਾਂ ਮਰਜ਼ੀ ਵਧੀਆ ਰੱਖਿਆ ਵਿੱਚ ਦਾ।
ਬਾ ਠੀਕ ਆ ਬਸ ਫਿਰ,
ਹਾਂ ਲੈ ਲੱਗਦਾ ਭੋਲਾ ਗਾਰਾ।
ਬਾ ਠੀਕ ਆ।
ਹੁਣ ਠੀਕ ਹੈ, ਹੁਣ ਇੱਥੇ ਪਾਣੀ ਲੱਗਾ, ਜੇ ਦਾਣਾ ਜ਼ਿਆਦਾ ਤੇੜ ਪਾਤੀ ਫਿਰ ਪਾਣੀ ਵੀ ਨਹੀਂ ਪੂਰਾ ਹੋਣਾ।
ਹਾਂ ਹਾਂ ਨਾ ਚਲਾ ਦੇ ਹੁਣ ਬਸ ਇਹਨੂੰ।
ਉਹ ਹਾਂ
ਉਹਨੂੰ ਤਾਂ ਸਵੇਰ ਦੀ ਚੱਲਦੀ ਆ।
ਐ ਨੂੰ ਛੱਡੀ ਵੀ ਹੈ।
ਹੂੰ ਜੀਰੀ ਦੇ ਕਿਆ ਸੋਹਣੀ ਆ ਨਾ।
ਆਹ ਆਹ ਖੋਲਦੇ ਹੁਣ, ਮੈਂ ਕਹਿੰਦਾ ਖੋਲ ਛੱਡ ਦੇ, ਇਹਦੇ ਪੜ ਕੇ ਦੇਖਾਂ।
ਆਹ ਤੇਰੇ ਆ ਕਿਆ ਕਰਿਆ,
ਤੂੰ ਇਹਨੂੰ ਪੈ ਗਈ ਤੇਰੇ ਯਾਰ, ਇਹਦਾ ਵੀ ਨਹੀਂ ਕਰਦਾ ਪੈਰ ਮਾੜਿਆ ਨੀਵਾਂ ਹੋਈ।
ਉਹ ਖੂੰਜਾ ਹੀ ਹੋਣਾ ਬਸ ਫਿਰ ਚਲਾ ਦੇ ਇਹਨੂੰ ਵੀ, ਖੋਲ ਦੇ ਪੈਣ ਪੈਣ ਦੇ ਸਾਰਿਆਂ ਨੂੰ।
ਖੋਲ ਦੇ ਸਾਰਿਆਂ ਨੂੰ ਖੋਲ ਦੇ। ਕਿਆ ਪਿੰਡ ਲਾਈਟ ਆਈ ਨਹੀਂ?
ਇੱਥੇ ਹੀ ਚੱਲਦੀ ਆ।
ਹੈਲੋ, ਪਿੰਡ ਲਾਈਟ ਆਈ ਨਹੀਂ, ਇਹ ਖਬਰ ਉਰੇ ਚੱਲਣੀ ਸਾਰੀ ਗੱਲ ਫੇਰ ਸਾਰਿਆਂ ਨੂੰ ਕਰ ਦਿੰਦੇ ਆ ਹੁਣ ਹਨਾ।
ਹੂੰ ਹੂੰ
ਲੱਗ ਲਈ ਹਵਾ, ਹੁਣ ਤਾਂ ਖਾਲ ਵੀ ਤੇੜ ਪੈ ਗਈ ਯਾਰ।
ਹੂੰ ਪਟਾਕੋ ਦਾ ਹਲੀ ਦਾ ਰਿਜ਼ਲਟ ਬਹੁਤ ਸਿਰਾ ਏ ਦਵਾਈ ਦਾ।
ਸਾਰੇ ਠੀਕ ਆ ਰਿਜ਼ਲਟ ਇੱਥੋਂ, ਸਾਰੇ ਹੀ ਰਿਜ਼ਲਟ ਠੀਕ ਆ।
ਹੈਂ ਨਹੀਂ
ਖਾਲ ਵੀ ਸਹੀ ਆਏ ਪਏ ਆ। ਹਾਂ ਹਾਂ
ਸਾਹ ਪਈ ਫੇਰ। ਹੂੰ
ਆ ਜਾ ਦੇਖੀਏ ਕਹਾ ਵੀ ਆਦੇ ਹੁਣ ਸੁੱਕੇ ਪਏ ਆ, ਤੇੜ ਪਈ ਵੀ ਇਹਨੂੰ ਵੀ ਹੈ।
ਬਸ ਚਲਾ ਦੇ ਬਸ ਹੁਣ ਸਾਰੇ। ਉੱਧਰ ਵੀ ਚਲਾ ਮੋਟਰ, ਪਰਾਂ ਵੀ ਤੇੜ ਪੈ ਗਈ ਹੋਣੀ ਫਿਰ।
ਹੋਰ ਕੀ ਯਾਰ, ਖਾਲ ਸਭ ਤੇ ਬਾਅਦ ਸੁੱਕਦੀ ਆ, ਹੁਣ ਤੇੜ ਤਾਂ ਖਾਲ ਨੂੰ ਪੈ ਗਈ, ਧਾਨਾਂ ਨੂੰ ਤਾਂ ਪੈਣੀ ਓ ਪੈਣੀ ਹੈ।
ਹੂੰ ਉਹ ਤਾਂ ਹੈ ਹੀ ਉਹ।
ਹੈਂ ਸੁੱਕੇ ਪਏ ਬਾਈ।
ਸਾਈਡਾਂ ਸੂਡਾਂ ਹੀ ਨੀਵੀਆਂ ਮਾੜੀਆਂ ਮੋਟੀਆਂ
ਲੈ ਆਇਆ ਉਰੇ ਨੂੰ, ਆਇਆ ਆਇਆ।
ਨਾ। ਬਾ ਠੀਕ ਆ, ਦੇਖ ਲਈ
ਹੁਣ ਤੂੰ ਕਹੀ ਜਾਂਦਾ ਐ ਕਰ ਲੈ, ਐ ਕਰ ਲੈ, ਐ ਦਿਖਾ ਮੈਂ ਤੇੜ ਦੇਖ, ਇੱਥੇ ਆ ਕੇ ਦੇਖ, ਤੈਨੂੰ ਕੋਲ ਪੈਂਦੇ ਆ।
ਨਾ, ਦੇਖ ਲਈ ਬਾ ਜਾ ਬਾ ਠੀਕ ਆ ਬਾ ਫਿਰ ਇੰਨਾ ਕ ਪੈਣੀ ਤਾਂ ਹੀ ਜੀਰੀ ਉੱਠੀ ਆ ਹੁਣ ਹਵਾ ਜੀ ਲੱਗੇ ਤੇ।
ਹਾਂ ਜ਼ਿਆਦਾ ਵੀ ਨੀ ਤੇੜ ਤੇੜ ਪਾਉਣੀ।
ਬਾ ਤੂੰ ਖੋਲ ਦੇ ਨੱਕੇ ਹੁਣ, ਤੈਨੂੰ ਕਹਿ ਤਾਂ ਦਿੱਤਾ। ਜਿੱਥੇ ਮਾੜਾ ਮੋਟਾ ਨੀਵਾਂ ਉੱਥੇ ਹੀ ਲੱਗਦਾ ਏ।
ਠੀਕ ਆ ਜੀ ਦਾ ਨਾ
ਜੀਰੀ ਇੱਕ ਨੰਬਰ
ਜੀ ਟੱਪੋ ਟੌਪ ਬਾਈ, ਸੁੱਕੀ ਐ ਹੁਣ ਤਾਂ।
ਬਾ ਠੀਕ ਆ, ਬਸ ਭਰ ਦੇ ਬਸ ਹੁਣ।
ਉਹੀ ਗਾਰਾ ਪੈਰਾਂ ਨੂੰ ਲੱਗਦਾ, ਉੱਧਰ ਵੀ ਚੈੱਕ ਕਰਨਾ, ਉੱਥੇ ਵੀ ਚਲਾ ਦੇਣੀ ਹੁਣ।
ਬਾ ਠੀਕ ਆ।
ਠੀਕ ਆ।
ਹੂੰ ਬਾਕੀ ਸਾਨੂੰ ਜਾਨਵਰਾਂ ਨੇ ਬਹੁਤ ਤੰਗ ਕਰਿਆ ਪਿਆ। ਅੱਜ ਖੁਰਾਕ ਲਿਆਏ ਉਹਨਾਂ ਦੀ ਵੀ, ਬਹੁਤ ਦੁਖੀ ਕਰਦੇ ਆ, ਬੜਾਂਗਾ ਬਹੁਤ ਕਰਦੇ ਸਾਲੇ।
ਹਾਂ ਬੜਾਂਗਾ ਭਾਅ ਕਰਦੇ ਜਿਹੜਾ ਬੂਝੇ ਨੂੰ ਵੜਦੇ ਨਾ, ਪੰਜ ਛੇ ਇਕੱਠੀ ਵੜ ਜਾਂਦੇ ਸਾਲੇ।
ਬਾਈ ਕਹਿੰਦੇ ਮਕਰਾਬੀ ਵੱਢਦੀ ਆ ਵਿੱਚ।
ਉਹ ਮਕਰਾਬੀ ਨਹੀਂ ਵੜਦੀ ਹੈਗੀ। ਮਕਰਾਬੀ ਕਿੱਥੇ ਉੱਥੇ ਚੂਹਾ, ਚੂਹੇ ਦੀ ਪੈੜ ਆ ਬਰੀਕ ਪੈੜ ਦਿਖਦੀ ਹੈ ਨਾ ਗਾਰੇ 'ਚ, ਜਿਹੜਾ ਹੁਣ ਗਿੱਲਾ ਗਾਰੇ 'ਚ ਪੈੜ ਦਿਖਦੀ ਹੈ ਨਾ ਚੂਹੇ ਦੀ।
ਮੈਂ ਵੀ ਕਹਿੰਦਾ ਚੂਹਾ, ਚੂਹੇ ਦੀ ਭੈੜ ਸਾਲੀ। ਹੂੰ ਕਰ ਦੇਣਾ ਕੰਮ ਅੱਜ ਕਚੂਹੇ ਦਾ, ਦੇਖੀ ਤੂੰ ਦੁਖੀ ਕਰੇ ਪਏ ਬਹੁਤ।
ਮਕਰਾਬੀ ਮਕਰਾਬੀ ਮੇਰੀ ਗੱਲ ਸੁਣ, ਮਕਰਾਬੀ ਉਰੇ ਵੀ ਵੱਡੇ ਫਿਰ ਇੱਥੇ ਚੂਹਾ ਨਹੀਂ ਹੈਗਾ ਨਾਲੇ, ਸਮਝਿਆ?
ਉਹ ਤਾਂ ਹੈ ਉਹ ਆ। ਹੂੰ ਉਰੇ ਵੀ ਵੱਡੇ। ਹਾਂ
ਹਾਂ, ਉੱਥੇ ਚੂਹਾ ਹੈ।
ਕੋਈ ਨਾ, ਸਪਰੇਅ ਦੇ ਨਿਗਾਹ ਰੱਖਣੀ ਬਸ ਐਤਕੀ ਜੀਰੀ ਪਰ। ਇਹਨਾਂ ਦੇ ਕੁੱਤਿਆਂ ਨੇ ਦੇਖੋ ਕਿਆ ਕਰਿਆ ਬੱਲਾ, ਆਹ ਦੇਖ ਇੱਧਰ।
ਕੋਈ ਨਾ, ਘੁੰਮ ਲੈਣ ਦੇ। ਉਹ ਨੱਕਾ ਹੋਣਾ ਕੱਡਾ ਨੱਕਾ ਪੱਟਿਆ ਉਹ ਉਹ ਦੇਖ ਲੈ, ਪੰਜ ਦਿਨ ਟੱਪੂਗਾ।
ਹਾਂ ਨਾ ਪਾਣੀ ਨਹੀਂ ਟੱਪਦਾ, ਮੈਂ ਉਦਣ ਲਾ ਕੇ ਗਿਆ ਮਿੱਟੀ, ਸਾਲੇ ਨੇ ਫੇਰ ਪੱਟਤਾ ਕੁੱਤੇ ਨੇ। ਮੈਂ ਫੌਜੀ ਨੂੰ ਕਿਹਾ ਨਾਲੇ ਮੈਂ ਇਹਨਾਂ ਨੂੰ ਸਮਝਾ ਲੈ।
ਹੂੰ ਕਿਆ ਸਮਝਾ ਲੈ ਇਹਨਾਂ ਨੂੰ ਵੀ, ਅਸੀਂ ਸਮਝਾ ਦੇਣੇ ਕਹ ਫਿਰ ਵੀ ਸਾਲੇ ਨੇ ਠੰਡੀ ਆ ਕੇ ਇੱਥੇ ਆ ਕੇ ਬਹਿੰਦੇ ਆ ਨਾ।
ਹਾਂ
ਹੋ ਤਾਂ ਇਹਦਾ
ਸ਼ੌਰਾ ਤਾਂ ਸਾਲਾ ਹੈਗਾ ਹੀ ਆ ਥੱਲੇ ਟਾਲੀ ਤੇ ਫੇਰ ਵੀ।
ਚੱਲ ਨਹੀਂ ਇਹਦਾ ਹੈਗਾ ਦੋ ਤਿੰਨ ਚਾਰ ਬਿਸਰੋਂ ਦੀ ਸ਼ੌਰਾ ਹੈ।
ਹੂੰ
ਇਹਨੂੰ ਪੈਂਦਾ ਫਿਰ ਇਹਨੂੰ ਵੀ ਪੈਂਦਾ ਹੈ।
ਕਾਹਨੂੰ ਨਾ ਇਹਨਾਂ ਨੂੰ ਨਹੀਂ ਆ, ਆ ਆ ਦੋ ਨੂੰ ਪੈਂਦਾ, ਉਹ ਸਾਹਮਣੇ ਵਾਲੇ ਨੂੰ ਦੋ ਨੂੰ ਪੈਂਦਾ।
ਪਈ ਵੀ ਆ, ਛੱਡ ਦੇ
ਚਲਾ ਦੇ ਬਸ ਜਿਹਨੂੰ ਚਲਾਉਣਾ।
ਛੱਡ ਦੇ, ਹੁਣ ਨਹੀਂ ਛੱਡਣੀ ਜਰਾ ਕੋਈ ਗੱਲ
ਜੀਰੀ ਫਰਕ ਪਿਆ ਬਾਈ ਪਾਣੀ ਸੁਕਾਏ ਤੇ, ਪਾਣੀ ਦਾ ਫਰਕ ਪਿਆ ਜੀਰੀ ਨੂੰ ਸੁਕਾਏ ਦਾ, ਹਵਾ ਜੀ ਲੱਗੇ ਤੇ ਬਣ ਗਈ ਐ ਨਾ।
ਹੈ। ਹੋਰ ਯਾਰ। ਹਾਂ, ਲੈ ਹੌਸਲਾ ਭਾਈ ਇਹਨੂੰ ਵੀ।
ਬਾ ਪਈ ਜਾਣ ਦੇ ਥੋੜਾ ਥੋੜਾ ਸਾਰਿਆਂ ਨੂੰ।
ਚੂਹੇ ਦਾ ਮੁਸਕ ਮਾਰਦਾ ਹੋਇਆ ਮਰਿਆ ਵਾ ਕੁਛ। ਉਹਨਾਂ ਦੋਹਾਂ ਨੂੰ ਪੈਂਦਾ।
ਹੂੰ
ਆਹ ਦੇ ਘਾਹ ਤੇ ਖਾ ਰਹਿੰਦਾ ਸੀ ਅੱਜ ਆਹ ਕੇ ਯਾਰ ਤੈਨੂੰ ਆ ਖਾ ਲੈਣ ਦੇ ਨਾਲ ਆ ਦੇ ਕਾ
ਕਿਹੜਾ ਉਹ ਬਾਈ ਇਹ ਨਹੀਂ ਵੱਜਣੀ ਸਪਰੇ।
ਫਿਰ ਆਪ ਬਹਿ ਜਾ, ਆਪ ਬਹਿ ਜਾ ਦਾਤੀ
ਹੈਂ ਆਪ ਵੜਦੇ ਬੂਝੇ, ਇਹਦਾ ਸਪਰੇ ਜੀਰੀ ਫੂਕਣੀ ਆ ਯਾਰ।
ਤੇ ਦਾਤੀ ਤਾਂ ਵੱਢਣੀ ਤਾਂ ਪੈਣੀ ਐ
ਆਪ ਵੜ ਜੂਗੇ ਵਿੱਚ ਨੂੰ, ਘੰਟਾ ਕੁ ਲਾ ਜੂਗੇ ਉਹ। ਪਰ ਮੈਂ ਇਹਦੇ ਪਰ ਦੂਈ ਮਾਰੀ ਹੋਈ ਆ ਨੌਮਨੀ ਗੋਲਡ, ਉਹਨੇ ਹੌਲੀ ਹੌਲੀ ਫੂਕਣੇ ਆ ਇਹ।
ਇਹਨਾਂ ਪਰ ਇਹਨਾਂ ਪਰ
ਹਾਂ ਮਾਰੀ ਹੋਈ ਆ। ਹਾਂ ਫੇਰ ਮਾਰ ਜੂਗਾ ਨੌਮਨੀ ਗੋਲਡ ਇੱਕ ਲਿਆ ਕੇ।
ਠੀਕ ਹੈ, ਤਾਂ ਬੱਲੇ ਕਿੰਨੀ ਪੈਂਦਾ ਪਾਣੀ ਹੋ ਬਰਾਬਰ ਪੈਂਦਾ, ਹੁਣ ਘਟੇ ਜਾਣਾ ਇੱਧਰ।
ਹੂੰ ਬਰਾਬਰ ਇਹਦਾ ਬਸ ਠੀਕ ਹੈ, ਚੱਲੀਏ।
ਚੱਲੀ ਜਾਂਦੇ ਨਾਲ ਸਾਰਿਆਂ ਨੂੰ ਪੈਂਦਾ ਹਨਾ।
ਜੀ ਜੀਰੀ ਸਾਰੀ ਇੱਕ ਸਾਰੇ ਆ ਵੀ ਦੇ ਕਹੀ ਜੀ ਖੜੀ ਇੱਧਰ।
ਹੋਰ ਠੀਕ ਹੈ ਜੀਰੀ ਯਾਰ, ਇੱਕ ਸਾਰ ਹੈ।
ਹੂੰ ਸੋਹਣੀ ਖੜੀ ਐ ਨਾ।
ਹਾਂ ਨਹੀਂ ਦੇਖ ਲੂੰਗਾ ਇੱਕ ਭਈਏ ਤੇ ਭਈਆ ਦੇਖ ਲੂੰਗਾ ਕਿਤੇ ਨੇ ਜੇ ਨਾ ਮਰਿਆ ਇਹ।
ਚਲੋ ਠੀਕ ਆ,
ਇੱਕ ਭਈਏ ਨੇ ਸਾਰੀ ਬੱਟਾ ਘੁੰਮਿਆ ਦਿਹਾੜੀ 'ਚ।
ਓਕਾ ਚੱਲੀਏ।
ਹੋਰ ਕਿਆ
ਚਲ ਡੌਲਾਂ ਦਾ ਮੈਂ ਵਿੱਚ ਵਾਲੀਆਂ ਵੀ ਬਾਈ ਸਾਫ਼ ਕਰੀਆਂ ਵੀਆਂ ਇਹਨਾਂ, ਦੇਖੋ ਇੱਧਰ ਆ ਵੀ ਡੌਲਾਂ ਸਾਫ਼ ਹੈ।
ਹਾਂ
ਮਹਾ ਵਿੱਚ ਵਾਲੀਆਂ ਵੀ ਸਾਰੀਆਂ, ਕੱਖ ਦਾ ਡੱਕਾ ਨਹੀਂ ਹੈਗਾ ਕਿਸੇ ਡੌਲ ਪਰ। ਸਪਰੇਅ ਦਾ ਫਾਇਦਾ ਬਹੁਤ ਹੈ।
ਹੋਰ ਇਹ ਜੀਰੀ ਹੁਣ ਇੱਕ ਜੀ ਹੋਈ ਜੱਦੀ ਉੱਪਰ ਪਟਾਕੋ ਪਾਈ ਹੈ ਹੈਨਾ, ਜਿਹੜੀ ਉੱਚੀ ਨੀਵੀਂ ਤੇ ਨਾ ਫਾਂਟਾ ਜੀ ਸਾਰੀ ਇੱਕ ਹੂੰ
ਹੈ ਐ ਹੋਇਆ ਫਿਰ ਮਹਿੰਗੀ ਜ਼ਰੂਰ ਆ, ਰਿਜ਼ਲਟ ਬਹੁਤ ਸਿਰਾ ਹੈ। ਲੋ ਜੀ ਬਾਈ ਦੂਜੀ ਸਾਈਡ ਪਹੁੰਚ ਗਏ ਤੇ ਦੇਖ ਇੱਧਰ ਵੀ ਹੁਣ ਇਹ ਵੀ ਜੀਰੀ ਸੋਹਣੀ ਆ, ਚਾਰ ਸੌ ਅਠਾਹਠ ਹੈ ਇਹ।
ਵਿੱਚ ਵੜ ਕੇ ਲੱਗੂ ਪਤਾ।
ਇਹ ਖੂੰਜਾ ਹੈ ਵੀ ਯਾਰ, ਹੱਸ ਵੀ ਨੀਵਾਂ, ਗਾਹਾਂ ਨੂੰ ਦੇਖਾ ਜਾ ਕੇ।
ਇੱਧਰ ਸਾਈਡ ਨੂੰ ਦੇਖ, ਇੱਧਰ ਨੂੰ।
ਆਏ ਆ ਖੂੰਜਾ ਨੀਵਾਂ ਹੈ ਨਾ ਉਰੇ।
ਹਾਂ
ਖੜ ਜਾ ਇੱਕ ਮਿੰਟ, ਗਾਹਾਂ ਦੇਖਦਾ ਉੱਥੇ
ਗਾਹਾਂ ਦੇਖ ਉਧਰ ਸਾਈਡ। ਉਹ ਦੇਖ ਲੈ, ਡੱਕੇ ਨਾ ਤੋੜਦੀ। ਜੀਰੀ ਇਹ ਵੀ ਬਹੁਤ ਸੋਹਣੀ ਆ, ਜਗ੍ਹਾ ਸਾਫ ਪਈ ਆ, ਸਪਰੇਅ ਮਾਰਤੀ ਦੀ ਉਰੇ ਵੀ ਕੱਲ ਪਰਸੋਂ।
ਮਰ ਗਿਆ ਆਹ ਕੱਖ।
ਹਾਂ ਬੱਗੇ ਆ ਤਾਂ ਹੈਗੀ ਨਰਮ ਇਹ ਹੈ
ਨਹੀਂ ਲੱਗਣ ਦੇ, ਪਰਸੋਂ ਹੀ ਚਲਾਉਣੀ ਹੈ ਸਾਰੀ।
ਸਾਰੀ ਉਹ।
ਆ ਉੱਧਰ ਵੀ ਦੇਖ ਆਉਂਦੇ ਆ ਜਾ
ਠੀਕ ਆ,
ਉਰੇ ਤਾਂ ਉਰੇ ਉਰੇ ਪਿੰਡ ਆਪਣੇ ਕਿਹੜੀਆਂ ਹੋਣੀਆਂ ਉਰੇ, ਰਾਤ ਵਾਲੀਆਂ ਨਹੀਂ ਹੋਈਆਂ ਉਰੇ, ਉਰੇ ਨਹੀਂ ਹੈਗੀਆਂ।
ਹੈ ਨਹੀਂ ਉਰੇ। ਆਹ ਖੇਤ ਤਾਂ ਭਰੀ ਦੀ ਖੱਤੀ ਤੇ ਗਿੱਲੀ ਹੋ ਆ, ਆਹ ਤਾਂ ਗਿੱਲੀ ਹੋ ਆ ਖੱਤੀ ਖਾਤੇ
ਹਾਂ ਯਾਰ ਮੋਟਰ ਚਲਾ ਮਾੜੀ ਜੀ, ਉਹ ਬੋਰ ਭਰਦੀ ਉਹਦੇ ਗਰ ਨਾ ਸੁੱਕੀ ਵੇ, ਡੱਟ ਨਾ ਸੁੱਕ ਜਵੇ ਯਾਰ।
ਨਹੀਂ ਸੁੱਕਦਾ।
ਸੁੱਕ ਜਾਣਾ ਪਾਣੀ ਹੈਗਾ।
ਕੱਲ ਤਾਂ ਭਰਿਆ ਤਾ ਯਾਰ ਆਹ ਖੇਤ।
ਤੈਂ ਭਰਿਆ ਇਹ ਤਾਂ ਵਿੱਚ ਪਾਇਆ ਤਾਂ
ਨਾ ਵਿੱਚ ਨਹੀਂ ਪਾਇਆ, ਪਾਣੀ ਪੂਣੀ ਨਹੀਂ ਪਾਇਆ ਮੈਂ।
ਤੈਨੂੰ ਉਹੀ ਤਾਂ ਕਹਿੰਦਾ ਯਾਰ, ਦੇਖਾ ਛੱਡ ਕੇ ਮਿੱਟੀ ਮਾੜੀ ਜੀ ਵੀ ਖੜਕਦਾ
ਦੇਖ ਲੈ,
ਹੈ ਨਹੀਂ, ਪਾਉਣਾ ਪੈਣਾ।
ਕਰ ਲੈ ਪਾ ਮੋਟਰ ਚਲਾਉ ਚਲਾਉ।
ਚਲਾ ਮਾੜੀ ਜੀ, ਚਲਾਈ
ਇਹ ਡੱਟੇ 'ਚ ਪਾਣੀ ਪਾਉਣਾ ਪੈਂਦਾ ਬਾਈ,
ਆਪੇ ਸੁੱਕੂਗਾ ਯਾਰ, ਫੇਰ ਪੰਗਾ ਪੈਣਾ।
ਫੇਰ ਕੰਮ ਖਰਾਬ ਹੋ ਜਾਂਦਾ। ਉਹ ਡੱਟੇ 'ਚ ਪਾਣੀ ਪਾਉਣਾ ਪੈਂਦਾ, ਫਿਰ ਹਵਾ ਨਹੀਂ ਜਾਂਦੀ ਹੈਗੀ, ਉਹ ਪਾਣੀ ਕੱਢਦੀ ਮੋਟਰ ਪੂਰਾ। ਡੱਟ ਲੱਗਿਆ ਵਾ ਜਿਹੜਾ ਇਹਨੂੰ।
ਕਰਦੇ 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 ਖਾ ਲੱਗੀ ਉਹ।
ਆਪਣੇ ਸੁੰਡੀ ਅੰਦਾਂ ਦੀ ਲੱਗੀ ਹੋਈ ਤੀ ਬਾਈ, ਪੱਤਾ ਲਪੇਟ ਆਪਣੇ ਮਹਾ ਅੰਤਾਂ ਦੀ ਪਈ ਹੋਈ ਤੀ।
ਮੈਂ ਠੀਕ ਆ, ਖੜਾ ਹੈ। ਜੇ ਠੀਕ ਹੁੰਦਾ ਨਾ ਨੱਟ ਤਾਂ ਫਿਰ ਪਾਣੀ ਥੱਲੇ ਜਾਂਦਾ, ਖੜਾ ਹੈ।
ਹੂੰ ਮੈਂ ਪੱਤਾ ਲਪੇਟ ਦੱਸਦਾ ਵੀ ਬਹੁਤ ਤੀ ਨੂੰ ਲੱਗੀ ਵੀ ਪਟਾਕੋ ਪਾਈ ਉਹ ਤੇ ਦਸ ਪੰਜ ਸੱਤ ਸੱਤ ਦਿਨ ਬਾਅਦ।
ਬਹੁਤ ਹੀ ਉਰੇ ਤਾਂ ਬਹੁਤ ਨਹੀਂ ਉਰੇ ਤੇੜ ਪਈ ਨਹੀਂ ਦਸ ਵੀ ਉਰੇ
ਹੂੰ ਸੱਤ ਦਿਨ ਬਾਅਦ ਆ ਦੇਖੋ ਸਾਰਾ ਪਤਾ, ਕੋਈ ਸਪਰੇਅ ਨਹੀਂ ਕਰੀ, ਕੋਈ ਮੀਂਹ ਨਹੀਂ ਪਿਆ। ਪਟਾਕੋ ਉਰੇ ਵੀ ਪਾਈ ਇਹਦੇ ਚ ਆਪਾਂ ਨੇ ਢਾਈ ਕਿਲੋ ਕਿੱਲੇ ਦੀ।
ਆਹ ਵੀ ਕਰ ਦੇਣੀ ਸਪਰੇ ਹੈ। ਮਰ ਗਿਆ ਵੀ, ਮਰ ਗਿਆ ਵੀ।
ਉਰੇ ਵੀ ਰਿਜ਼ਲਟ ਵਧੀਆ ਦਿੱਤੇ ਆ ਦਵਾਈ ਇਹਨਾਂ ਨੇ। ਸੁੰਡੀ ਸਾਂਡੀ ਸਭ ਖਤਮ ਹੈ। ਆ ਕੱਖ ਵੀ ਖਾਲ ਵਾਲਾ ਫੂਕਤਾ।
ਆਹ ਤੇੜ ਪਈ ਹੈ ਇੱਧਰ ਆਹ ਹੈ।
ਹੂੰ ਉੱਥੇ ਨੀਵਾਂ ਖੁੰਝਾ ਯਾਰ, ਇੱਥੇ ਨੂੰ ਵੜ ਕੇ ਦੇਖ, ਉਰੇ ਨੂੰ ਬੜੀ, ਇੱਥੇ ਨੂੰ ਦੇਖ ਵੜ ਕੇ।
ਚੱਪਲਾਂ ਫੜ ਫਿਰ ਮੇਰੀਆਂ ਹੁਣ ਇੱਥੇ ਰੱਖ ਕੇ ਤਾਂ ਪਤਾ ਲੱਗਣਾ ਅਸਲੀ ਹੈਗਾ।
ਰਹਿਣ ਦੇ ਫਿਰ ਦੋ
ਡੌਲ ਦੇ ਨਾਲੇ ਹੈ, ਡੌਲ ਦੇ ਨਾਲੇ ਆ ਵੀ ਏਦਾਂ ਹੀ ਹੈ। ਆ ਜਾ ਗਾਹਾਂ
ਨਰਮ ਹੈ ਫਿਰ ਹਲੇ ਦੋ ਦਿਨ ਲੰਘ ਜਾਣ ਦੇ।
ਪਰਸੋਂ ਵੀ ਨਾ ਹੋ ਜਾਣਾ, ਪਰਸੋਂ ਹੀ ਚਲਾ ਦੂੰਗੇ, ਠੀਕ ਨਹੀਂ?
ਹੂੰ ਹੂੰ
ਕੱਖ ਦਾ ਵੀ ਫੂ ਹੋ ਗਿਆ ਜਿਹੜੀ ਤੂੰ ਕੱਖ ਗਿਆ ਤੂੰ।
ਔਰ ਫੂਕਣਾ ਹੀ ਤਾਂ ਯਾਰ, ਸਪਰੇਅ ਕਰੀ ਹੋਈ ਆ,
ਠੀਕ ਆ।
ਝਟਪਟ ਛੱਡਦੀ ਕਿਤੇ। ਗੱਬੇ ਵਾਲੀਆਂ ਪਰ ਨੌਮ ਨਹੀਂ ਗੋਲਡ ਮਾਰ ਕੇ ਤਾਂ ਹੈ।
ਉਹ ਦਵਾਈ ਤੁਸੀਂ ਨਹੀਂ ਦਵਾਈ ਉਧਰ ਨੂੰ ਆਏ ਚੱਲੀਏ ਫਿਰ।
ਉਹ ਉਧਰਲੀ ਸਾਈਡੇ ਰੱਖਣੀ, ਇੱਧਰ ਕਿਆਰ ਕਰਕੇ ਰੱਖ ਕੇ ਕਰਨਾ।
ਇੱਥੇ ਇੱਥੇ ਰੱਖ ਦੂੰਗੇ ਡੌਲਾਂ ਪਰ ਮਾੜੀ ਮੋਟੀ।
ਇੱਥੇ ਤਾਂ ਚੂਹਾ ਹੀ ਨਹੀਂ ਹੈਗਾ ਡਰੇਨ ਵਾਲੀ ਹੈ।
ਕੁੜੀਆਂ ਲਿਆਇਆ, ਕੁੜੀ ਲਿਆਇਆ ਹੁਣ ਰੱਖਣੀ ਕਾਹਦੇ ਜਾ ਹੁਣ
ਪੁੜੀਆਂ ਭੁੱਲਿਆ ਆ ਨੋਟਾਂ ਪਰ ਚੱਲ ਰੱਖਦੇ ਆ ਕਾਸੇ ਜੁਗਾੜ ਕਰੂਗੇ ਕੋਈ, ਥੱਲੇ ਹੀ ਰੱਖਦੇ ਸਾਲੀ ਨੂੰ ਆਇਓ।
ਜਗਾੜ ਕੇ ਫਿਰ ਆਏ ਛੱਡਦਾ ਨਹੀਂ ਮਾੜੀ ਮਾੜੀ, ਕੱਲ ਨੂੰ ਲਿਆ ਕੇ ਰੱਖ ਦੂੰਗੇ ਫਿਰ।
ਹਾਂ ਬਸ ਦੂਰੀ ਰੱਖ ਰੱਖ ਦੂੰਗੇ। ਪੁੜੀਆਂ ਮੈਂ ਭੁੱਲਿਆ ਆ, ਮੈਂ ਚਾਹ ਪੀਣ ਲੱਗ ਗਿਆ।
ਆਹ ਦੇਖੀ ਵੱਡੀ ਹੋਈ ਆ ਉਰੇ, ਕਿਆ ਚੱਕਰ ਆ ਜਿਹੜਾ ਨੀਵਾਂ ਜੋ ਹੋਇਆ ਵਾ, ਆਹ ਤੱਗੀ ਆ ਤੱਗੀਆਂ ਕਬੂਜੇ ਹੀ।
ਇਹ ਹੈਗਾ ਆਇਆ ਹੁਣ ਤੇ ਕੰਮ ਯਾਰ, ਪੈਰਾਂ ਨੂੰ ਮਿੱਟੀ ਨਹੀਂ ਲੱਗਦੀ। ਨਾ ਨਾ ਉਈਓ ਹੈ ਉਈਓ।
ਓਏ ਬੂਝੇ ਹੀ ਛਿੱਦਾ ਹੀ, ਬੂਝੇ ਹੀ ਛਿੱਦਾ ਆ, ਨੀਵਾਂ ਰਿਹਾ ਵਾ ਬੂਝਾ ਉਰੇ ਹੈ।
ਹੂੰ ਆਹ ਤਿੰਨ ਬੂਝੇ ਮਰੇ ਵੇ ਤੇ ਜਿਹੜੇ।
ਉਹੀ ਆ ਇਹ ਆ
ਹੂੰ ਅਸਲ ਤੋਤੀ ਜੀ ਬਹੁਤ ਹੋ ਗਈ ਉਰੇ ਅਸਵੀਰ।
ਹੈਗੀ ਆ।
ਹੂੰ ਇੱਕ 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 ਬਿਮਾਰੀ ਆਉਂਦੀ ਸਾਲੀ ਹੁਣ ਤੋਤੀ ਹੋ ਗਈ। ਲੈ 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 ਕਰ ਦਿੰਦੇ ਇਹਦਾ ਵੀ ਇਲਾਜ, ਜਿਹੜੇ ਸੁੰਡੀ ਦੀ ਗੱਲ ਦੂਈ ਕਰ ਦਿੰਦੇ ਆ, ਪਰ ਹੁਣ ਪੈਰ ਖੜ ਜਾਣਾ ਨਾਲੇ।
ਜੀਰੀ ਵੀ ਚੜਨ ਲੱਗੀ ਨਾਲ ਹੀ ਇਹ, ਜੀਰੀ ਵੀ ਨਾਲ ਹੀ ਚੜਨ ਲੱਗੀ। ਕਰ ਦੇਣ ਸਪਰੇਅ ਕਰ ਦੇਣੀ। ਹੂੰ ਪਰਸੋਂ ਨੂੰ ਕਰ ਦਿੰਦੇ ਆ। ਮੋਟਰ ਨਾ ਚਲਾ ਫਿਰ ਹਲੇ।
ਮੋਟਰ ਨਹੀਂ ਚਲਾਉਣੀ
ਹੂੰ
ਮੈਂ ਤਾਂ ਲੰਘ ਜਾਣਾ, ਤੂੰ ਭਈਆਂ ਦੇ ਕਰਵਾ ਦੀ।
ਮੈਂ ਕਰਵਾ ਦੇਣੀ ਆਪੇ, ਜਾ ਜਾ ਤੂੰ, ਮੈਂ ਆਪੇ ਕਰਵਾ ਦੇਣਾ।
ਹਾਂ
ਠੀਕ ਆ ਜੀਰੀ ਦਾ ਇਹ ਤਾਂ ਹੁਣ ਆਪਣਾ ਪੂਰਾ ਉਹਦੇ ਪਰ ਹੈ।
ਹਾਂ
ਮੈਂ ਤਾਂ ਪੂਰੇ ਜੋਬਨ ਪਰ ਹੈ ਜੀਰੀ, ਹੁਣ ਤਿਆਰੀ ਆ ਬਸ ਇਹਦੀ ਤਾਂ।
ਆ ਦੇ ਉੱਥੇ ਤੇ ਉਹ ਗਿਆ ਜੀ ਤੇ ਤਿੰਨ ਬੂਟੇ ਇੱਕ ਨਹੀਂ ਇੱਥੇ ਆ ਤਿੰਨ ਬੂਟੇ ਆ।
ਹੂੰ ਆ ਵੀ ਤਿੰਨ ਬੂਟੇ ਆ ਦੇਖ ਬਈ। ਆਹ ਸਾਲੀ ਬਿਮਾਰੀ ਦਾ ਪਤਾ ਨਹੀਂ ਲੱਗਿਆ ਹੁਣ ਤੱਕ। ਚਾਰ ਬੂਟੇ ਆ ਪਏ ਡਾਊਨ, ਇਹਦਾ ਨਹੀਂ ਪਤਾ ਲੱਗਿਆ ਸਾਲੀ ਦਾ ਕਿਆ ਇਹਦੇ 'ਚ ਹੈ ਕਿਆ ਨਹੀਂ।
ਹਲੇ ਮੜ ਮਾੜੀ ਤੇਲ ਫਟਣ ਲੱਗੀ ਉਰੇ, ਮੜ ਮਾੜੀ ਮੜ ਮਾੜੀ ਤੇਲ ਫਟਣ ਲੱਗੀ ਐ।
ਠੀਕ ਆ ਹੈਂ ਪਹਿਲਾਂ ਦੇ ਤੇੜੇ ਆ ਰੂਰ ਨਹੀਂ ਪਰਸੋਂ ਚੌਥੇ ਨੂੰ ਛੱਡਣੀ ਨਹੀਂ, ਸਪਰੇਅ ਕਰਾ ਕੇ ਛੱਡੂਗਾ।
ਜੇ ਤਾਂ ਮੀਂਹ ਪੈ ਗਿਆ ਤਾਂ ਠੀਕ ਐ, ਨਹੀਂ ਪਰਸੋਂ ਨੂੰ ਛੱਡੀ ਮੋਟਰ। ਹਾਂ ਦੇਖ ਲਈ
ਉੱਥੀ ਆ ਤੋਤੀ ਜੂਰੇ ਤਾਂ ਹੈ ਨਹੀਂ,
ਹੋਊਗੀ
ਨਹੀਂ ਹੈਗੀ,
ਸਹੀ ਆ। ਦੇਖ ਹੈ ਮਾੜੀ ਮੋਟੀ।
ਹੈਗੀ ਆ।
ਹਾਂ ਸਭ ਗਰਮੀ ਦੀ ਵਜ੍ਹਾ ਸਾਲੀ।
ਚਲ ਕੋਈ ਨਾ, ਕਰਦੇ ਹੀਲਾ ਇਹਦਾ ਵੀ।
ਬੱਟਾਂ ਭਈਏ ਨੇ ਐਨ ਸਵਾਰ ਕੇ ਵੜਤੀ ਤੀਆਂ, ਸਾਫ ਪਈਆਂ ਦੇਖ ਲੈ, ਕੁਛ ਸਪਰੇਅ ਨਾ ਕਰਤੀਆਂ ਹੈ।
ਹੂੰ ਹੂੰ ਬੱਟਾ ਤਾਂ ਵੱਢੀ ਹੀ ਨਹੀਂ ਉਹਨੇ, ਕੱਖ ਕੱਢਿਆ ਏ।
ਮੈਂ ਠੀਕ ਆ ਵੀਰੇ ਯਾਰ, ਹੁਣ ਕਿਆ ਦੇਖਣਾ ਗਾਹਾਂ ਵੀ ਇਹੀ ਕੁਛ ਹੈ।
ਸਪਰੇਅ ਕਰ ਦਿੰਦੇ ਆ,
ਹੁਣ ਦਾਣੇ ਜੇ ਰੱਖ ਦਈਏ ਕਾਸੇ ਪਰ ਕਾਗਜ਼ ਉਹਦੇ ਹੋਣਾ ਨਹੀਂ, ਤੂੰ ਉਹ ਭੁੱਲ ਗਏ ਆਪਾਂ ਆ ਵਿੱਚ ਨੇ ਬਿਮਾਰੀ ਵੀ ਹੈ ਸਪਰੇਅ ਦੂਈ ਬਸ ਫਿਰ ਠੀਕ ਆ।
ਰਹਿਣ ਦੇ ਹਲੇ, ਬੋਤਲ ਰੱਖ ਦੇ ਉਰੇ ਆਇਓ। ਮਾਰਤੀ ਪਰਸੋਂ ਮਾਰੀ ਆ ਹਲੇ। ਬਾਕੀ ਬਾਕੀ ਪ੍ਰੋਗਰਾਮ ਨਾਲ ਦੀ ਨਾਲ ਚੱਲੂ ਬਾਈ।
ਆਹ ਸੁੰਡੀ ਹੈ, ਗੋਹ ਵਾਲੀ ਹੈ, ਗੋਹ ਵਾਲੀ ਸੁੰਡੀ ਹੈ, ਗੋਹ ਵਾਲੀ ਸੁੰਡੀ ਹੈ ਇਹ।
ਆ ਕਾਹਨੇ ਵੱਢੀ ਵੀ ਆ ਹੈਂ? ਹਾਂ ਤਾਂ ਸੁੱਕਦਾ ਹੈ।
ਹਾਂ ਹਾਂ ਆ ਦੇ ਆ ਦੇ, ਹਾਂ ਗੋਹ ਵਾਲੀ ਸੁੰਡੀ ਹੈ।
ਸਪਰੇਅ ਕਰਦੀ ਹੈ ਫਿਰ, ਇਹਦਾ ਮਤਲਬ ਸਪਰੇਅ ਕਰਦੀ ਹੈ।
ਹਾਂ ਇਹ ਪਹਿਲਾਂ ਹੀ ਹੈ, ਉਹਦੇ ਤੜਕੋ ਦੇ ਪਹਿਲਾਂ ਇਹ ਤੜਕੋ ਦੇ ਪਹਿਲਾਂ, ਉਹ ਤੋਂ ਬਾਅਦ ਨਹੀਂ ਕੋਈ ਵੀ ਹੋਈ।
ਪਹਿਲਾਂ ਦੀ ਉਹ ਆ, ਉਹ ਤੇ ਪਹਿਲਾਂ ਦੀ ਉਹ ਸੁੱਕੀ ਹੋਈ ਜਿਹੜੀ, ਉਹ ਤੇ ਨਹੀਂ ਹੈਗੀ।
ਹੂੰ
ਕੋਈ ਨਾ।
ਚੱਲ ਸਪਰੇਅ ਹੋ ਗਈ ਤਾਂ ਸਾਲ ਵੀ ਕੋਈ ਨਹੀਂ, ਫਾਇਦਾ ਹੀ ਹੈ।
ਹੂੰ
ਆ ਤੋਤੀ ਜੀ ਦੱਸ ਕੇ ਨਾ ਵਿੱਚ ਜੇ ਤੋਤੀ ਦੀ ਪਾਉਣੀ ਹੋਈ ਪਾ ਦੀ, ਤੋਤੀ ਦੀ ਪਾਉਣੀ ਪੈਣੀ ਹੈ।
ਠੀਕ।
ਇਹ ਵੀ ਬਿਮਾਰੀ ਦਾ ਘਰ ਆ ਇਹ ਜਿਹੜੀ ਤੋਤੀ ਹੈ।
ਹੂੰ ਹੂੰ ਰਗੜ ਦਿੰਦੇ ਇਹਨੂੰ ਵੀ, ਪਰ ਉਹ ਸੁੰਡੀ ਵਾਲੀ ਨਹੀਂ ਮਾਰ ਦੇਣੀ ਇਹ।
ਹੂੰ ਉਹ ਨਹੀਂ ਰਗੜਦੇ ਨਹੀਂ
ਹੂੰ ਤੂੰ ਲੋੜੇ ਨਹੀਂ ਪਾਉਣੇ ਦੀ।
ਮੈਂ ਫੇਰ ਪੁੱਛ ਲਈ, ਦੇਖ ਲਈ ਕੱਢ ਕੇ ਨੈਟ ਪਰ ਕਿਆ ਕਹਿੰਦਾ।
ਠੀਕ ਓ
ਹੋ
ਲਓ ਬਾਈ,
ਹਲੇ ਪਿੱਛੇ ਰੋ, ਪਿੱਛੇ ਰੋ।
ਦਾਦਾ ਪੋਤੇ ਦੋਨੇ ਬੂਟਾ ਲਾਉਣ ਲੱਗੇ ਆ।
ਇਹ ਕਹਿੰਦਾ ਮੈਂ ਲਾਉਣਾ, ਹੁਣ ਦੇਖਦੇ ਆ ਕਿਹਦਾ ਛੇਤੀ ਹੁੰਦਾ।
ਅੱਛਾ।
ਹੋ ਇਹ ਕਹਿੰਦਾ ਮੈਂ ਲਾਉਣਾ।
ਹੂੰ
ਸਾਰੇ ਖੁਰਪਾ ਜਾਂਦਾ, ਪੁੱਲੀ ਜਗ੍ਹਾ ਪਈ ਐ ਭੱਤ ਕਰਕੇ ਹਨਾ।
ਹੂੰ ਹੂੰ
ਦੇਖੀ ਯਾਰ, ਕੱਢੀ ਨੂੰ ਬਾਹਰ ਫੋਨ।
ਨਾਲੇ ਮੈਂ ਕਹਿ ਕੇ ਆਇਆ ਘਰਾਂ ਵੀ ਆਉਂਦੇ ਆ ਦਰਖਤ ਲੱਗੇ ਲਾਉਣ।
ਪਿੱਛੇ ਪਿੱਛੇ ਪਿੱਛੇ।
ਕੋਈ ਨਹੀਂ।
ਲੈ ਬਈ, ਪੂਲਾ ਹੋ ਗਿਆ, ਰੇਹ ਵਾਲੀ ਮਿੱਟੀ ਆ ਇਹ।
ਕਿੰਨੀ ਮਿੱਟੀ ਕਰਤੀ ਤੂੰ।
ਤਾਂ ਗਾਹਾਂ ਨੂੰ ਮੈਂ ਛਾਵਾਂ ਬੈਠਾ ਉਰੇ ਮਿੰਜੇ ਡਾ ਕੇ, ਠੀਕ ਹੈ ਨਾ? ਲੈ ਫੜ ਲਾ, ਇਹਦੇ ਮੈਂ ਲਾ ਇਹਨੂੰ, ਇਹਦੇ ਮੈਂ ਲਾ। ਇੱਕ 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 ਸੁੱਕਦਾ
ਮੈਨੂੰ ਲੱਗਦਾ ਸੁੱਕ ਇੱਕ ਸੁੱਕ ਜਣੀ ਆ ਇਹ।
ਨਹੀਂ ਸੁੱਕਦੀ ਨਹੀਂ ਗਿੱਲੀ।
ਨਹੀਂ ਹੈਗੀ ਐ। ਪਾਣੀ ਲਿਆ ਤੂੰ ਸਵੇਰੇ ਹਰੇ ਆਉਂਗਾ, ਦੇਖੀ। ਆਓ
ਸਿੱਧੀ ਲਾ ਪੁੱਤ, ਸਿੱਧੀ ਕਰਕੇ। ਹਾਂ ਐ ਦੱਬ।
ਆ ਬਸ ਬਸ, ਲੱਗੀ ਲੱਗੀ ਲੱਗੀ, ਬਸ ਹੋਰ ਨਹੀਂ, ਉਹ ਲੱਗ ਗਈ। ਹੁਣ ਕਿਤੇ ਕਟਾਨੂੰ ਲੱਗ ਜੂਗਾ ਨਹੀਂ ਛੇਤੀ, ਹੌਲੀ ਹੌਲੀ ਲੱਗੂ ਹੁਣ।
ਪਾਣੀ ਪਾਵਾਂ ਲਿਆ ਕੇ
ਹੂੰ
ਪਾਣੀ ਪਾ ਇਹਦੇ ਚ।
ਅੱਡੇ ਡੋਲੀ ਚ ਗਿਆ।
ਇੱਕ ਹੋਰ ਲਾ ਦੀ ਮੈਂ ਇੱਕ ਉਰੇ ਲੋਟ ਆਊਗੀ ਹਨਾ।
ਦੁੱਧ ਆ
ਕਿੱਥੇ ਆਊਗੀ ਲੋਟ ਦੱਸ ਮੈਨੂੰ।
ਆ ਦਾਦੂ, ਹੁਣ ਮੈਂ ਕਿੱਦਾਂ
ਇੱਥੇ ਲਾ ਲਵਾਂ, ਆ ਜਗ੍ਹਾ ਬਹੁਤ ਆ ਇੱਧਰ ਨੂੰ।
ਦਾਦੂ, ਹੁਣ ਮੈਂ ਦਾਦੂ
ਪਰਾਂ ਨੂੰ ਲੈ ਲਾ, ਪਰਾਂ ਨੂੰ।
ਉਰੇ
ਹਾਂ ਬਸ।
ਉਹ ਫਿਰ ਤਾਂ ਨਾਲ ਦੀ ਨਾਲੇ ਹੋ ਜਾਣੀ, ਫੇਰ ਨਹੀਂ ਫਾਇਦਾ।
ਦਾਦੂ, ਹੁਣ ਮੈਂ
ਫਿਰ ਇੱਥੇ ਲਾ ਉਰੇ ਬਾਈ, ਇੱਥੇ ਲਾ ਉਰੇ ਬਾਈ,
ਉਹ ਉੱਥੇ ਕਹਿੰਦਾ ਮੈਂ ਉਰੇ ਲੱਗੇ, ਇੱਥੇ
ਹਾਂ ਉਧਰ ਲਾ ਲਾ।
ਇੱਥੇ ਲਾ ਉਰੇ,
ਹੂੰ
ਲੱਗੇ ਨਾ ਉਰੇ।
ਇੱਥੇ ਲਾ।
ਇੱਥੇ ਲਾ ਲਾ,
ਲਾਈਆਂ ਹੋਈਆਂ ਦੋ ਮੈਂ, ਇੱਕ ਉੱਥੇ ਲਾਈ ਹੋਈ ਆ, ਇੱਕ ਉਹ ਲਾਈ ਹੋਈ, ਇੱਕ ਉਹ ਲਾ ਗਈ, ਕੁਰੇ ਲਾ ਦੇ।
ਇੱਕ ਉਰੇ ਲਾਉਂਦੇ ਆ,
ਲਾ ਲਾ ਲਾ
ਇੱਥੇ ਲਾਉਂਦੇ ਆ।
ਕੱਲ ਨੂੰ ਹੋਰ ਲਿਆਉਂਗਾ ਇੱਕ ਦੋ,
ਲਾ।
ਦਾਦੂ,
ਫੜ ਸ਼ੁਰੂ ਹੋ ਜਾ,
ਇੱਥੇ ਲਾ ਦੂੰਗਾ।
ਹੁਣ ਮੈਂ ਦਾਦੂ
ਠੀਕ ਆ ਉਰੇ।
ਉਹ ਇਹਨੇ ਪੱਟਣਾ ਏ, ਇਹਨੂੰ ਖੁਰਪਾ ਦੇ ਦੇ।
ਕਹਿਣਾ ਹੁਣ ਮੈਂ ਇੱਥੇ ਕਰੂੰ।
ਹਾਂ ਦੇਖ ਦੇ ਦੇਖ ਦੇ ਦੇਖ ਲੈ।
ਬਸ ਪੈਪ ਨਾ ਮਾਰ ਲਈ, ਉਹ ਪੈਪ ਨਾ ਮਾਰ ਲਈ, ਬਸ ਬਸ।
ਬਸ ਬਸ ਪੱਟ ਹੋ ਗਿਆ।
ਅੰਨੇ ਕਰ
ਉਹ ਤੇ ਇੱਥੇ ਨਹੀਂ ਬੈਠਣਾ, ਦੂਏ ਲੋਟ ਪੱਟੀ ਦੇ ਪੁੱਤ, ਖੜਾ ਮੈਨੂੰ
ਲੈ।
ਨਾ ਨਾ ਇਹੀ ਪਟੂੰਗਾ, ਚਾਹੇ ਕੁਛ ਵੀ ਹੋਵੇ। ਲੈ
ਮੈਂ ਸਾਰਾ ਕੁਝ ਵੀ ਹੋ ਜਾਏ ਨਾ, ਪੱਥ ਹੋਵੇ ਨਾ ਨਾ ਪੱਥ।
ਲੈ ਲੈ ਲੈ
ਬਾ ਬੱਟ ਹੋ ਗਿਆ, ਬਸ ਛੱਡ ਦੇ ਹੁਣ, ਛੱਡ ਦੇ।
ਕਿੱਥੇ ਦਾਦੂ?
ਉਹ ਸਾਲਾ ਜਾਨ ਹੋਊਗੀ ਤਾਂ ਹੀ ਪੱਟ ਹੋਊਗਾ। ਮੈਂ ਪੱਟ ਕੇ ਦਿਖਾਉਂਦਾ ਤੈਨੂੰ, ਐ ਪੱਟ ਹੁੰਦੀ ਆ ਇਹ, ਐ ਐ ਐ।
ਆ ਦੇਖ
ਐਡਾ ਤੂੰ ਹੈਗਾ ਹਾਲੇ ਪੱਟਣੀ ਹੋਊਗਾ। ਇੱਥੇ ਤਾਂ ਖੁਰਪਾ ਵੀ ਜੋਤ ਦੇਖ ਲੈ। ਹੋ
ਖੁਰਪਾ ਦੇ ਲੈ ਕਿੱਥੇ ਤੇ ਕੱਢ ਕੇ ਲਿਆਂਦਾ।
ਮੈਂ ਮੈਂ
ਬਾਈ ਰੇ ਅੱਜ ਫੇਰ ਨੀ ਚੱਕ ਹੋਇਆ ਯਾਰ।
ਤੇਰੀ ਉਹ ਮਿਹਰਬਾਨੀ ਹੁੰਦੀ ਆ।
ਯਾਰ ਮੇਰਾ ਟਾਈਮ ਇੱਧਰੋਂ ਲੰਘ ਜਾਂਦਾ, ਕੱਲ ਨੂੰ ਚੱਕਦੇ ਆ।
ਹੂੰ ਲੈ
ਮੈਨੂੰ ਫੋਨ ਕਰੀ ਕੱਲ ਨੂੰ। ਇਹਦਾ ਮੈਨੂੰ ਸਰੀਰ ਨਹੀਂ ਠੀਕ ਲੱਗਦਾ, ਬਾਵਲ ਭਾਰ ਆਏ।
ਨਾ ਤੂੰ ਰੇੜਾ ਖਾਲੀ। ਕਿਹਦਾ? ਮੈਨੂੰ ਜ਼ੁਕਾਮ ਆ।
ਇਹ ਜਾਮ ਹੋ ਗਿਆ। ਪਿੱਛੇ ਹੋ ਜਾ ਪੁੱਤ, ਪਿੱਛੇ।
ਪਹਿਲਾਂ ਬੁਖਾਰ ਤਾਂ ਹੁਣ ਜ਼ੁਕਾਮ ਆ।
ਉਹ ਖੁਰਪਾ ਕਿੱਥੇ ਲਿਆਇਆ?
ਇਹੀ ਲਿਆ ਚੱਕ ਕੇ ਗਰਿੰਦਰੇ,
ਮੁੱਚ ਗਿਆ ਤਾਂ
ਪਿੱਛੇ ਪੁੱਤ, ਪਿੱਛੇ।
ਗਰਿੰਦਰੇ ਲਿਆ ਚੱਕ ਕੇ।
ਪਾਣੀ ਪਾਉਣ ਲੱਗਿਆ ਬੋਤਲਾਂ ਗੱਲ
ਕਿਹੜੀ ਬੋਤਲ ਪਾਣੀ ਵਾਲੀ, ਦਾਰੂ ਵਾਲੀ ਨਾ ਲੈ ਕਿਤੇ ਮੂੰਹ ਦੀ ਪਈ ਹੋਵੇ ਨਿੰਮ।
ਇਹਦੇ ਚ ਕਿਹਨੇ ਲਾਈ ਆ ਹੁਣ? ਆਹ ਇਹ ਚ ਕਿਹਨੇ ਲਾਤੀ?
ਹੈ
ਕਿਆ ਹੋਰ ਲਾਈ ਮੈਂ ਇੱਕ।
ਐ ਚ ਤਾਂ ਲਾਈ ਹੋਈ ਹੋਰ ਲੈ ਹੈ।
ਪਾ ਦੇ, ਪਾ ਦੇ। ਉਹ ਪੱਤੇ ਝੜੇ ਵੇ ਤੁਮਤੇ,
ਉਹ ਲੈ
ਪੱਤੇ ਝੜੇ ਵੇ ਤਾਂ ਕਿ ਤੈਨੂੰ ਕਹਿੰਦੀ ਆ।
ਮੇਰੇ ਵਾਲੀ ਖਰਾਬ ਕਰਤੀ ਨਾ।
ਉਹ ਲਾ ਦੇ, ਜਿਹੜੀ ਹੋਇਆ ਹੀ ਉਹ ਸਹੀ।
ਲੈ
ਦੋ ਇਕੱਠੀਆਂ ਹੋ ਜਾਊਗੀਆਂ ਤਾਂ ਕੀ ਹੋ ਗਿਆ।
ਆਹ ਬੜੀਆਂ ਐ ਡੇਕਾਂ।
ਹੂੰ
ਇਹ ਬੜੀਆਂ ਲਿਆਇਆ ਛਾਂਟ ਕੇ ਮੈਂ,
ਉਹ ਮੇਰੇ ਵਾਲੀ
ਚਾਰ ਦਿਨ ਹੋਰ ਬੜੀਆਂ ਹੋਈਆਂ, ਫਿਰ ਹੋਰ ਲਿਆਉਂਗੇ। ਸਪਰੇਅ ਨਾ ਮਾਰੇ ਬਾਬੂ ਨਾ ਕੋਈ। ਬਸ ਖੜ ਜਾ ਪੁੱਤ।
ਦਾਦੂ, ਹੁਣ ਤਾਂ ਇੱਥੇ ਘਾਹ ਤੇ ਘਾਹ ਹੋ ਜਾਣੀ, ਇੱਥੇ ਵੀ ਖੇਤ ਵੜ ਜਾਣਾ।
ਲੈ ਲੈ
ਚੱਲ।
ਹਾਂ, ਆ ਗਿਆ ਹੈ,
ਗੱਡੀ ਵਾਲਾ।
ਹਾਂ,
ਗੱਡੀ
ਲੰਘ ਗਿਆ।
ਪਟਨਾ ਤੇ ਹੁਣ ਇਹਨੂੰ।
ਕਿਵੇਂ ਲਾ?
ਉਹ ਆ ਜਾ ਪਿੱਛੇ ਹੋ ਜਾ ਹੁਣ ਤੂੰ, ਪਿੱਛੇ
ਮੈਂ ਲਾ ਦੂੰਗਾ।
ਚੱਲ ਉੱਠ, ਚੱਲ ਉੱਠ, ਜਾ ਪਾਣੀ ਲੈ ਕੇ ਆ।
ਹੋ ਜਾ, ਪਿੱਛੇ ਪਾਣੀ ਲੈ ਕੇ ਦੌੜ ਜਾ,
ਪਾਣੀ ਪਾ ਹੁਣ ਇਹਦੇ ਚ ਜਾ।
ਕਿੱਥੇ ਪਾਣੀ
ਦੌੜ ਜਾ। ਮੰਡ ਮਾ ਜਾ ਕੇ ਆਏ ਸਾਰੇ।
ਹੂੰ
ਉਰਲੇ ਪਲਾਟ ਦਾ ਪੈ ਗਈ ਤੇੜ, ਹੁਣ ਤਾਂ ਛੱਡਤਾ ਪਾਣੀ, ਮੋਟਰ ਚੱਲਦੀ ਐ।
ਹੂੰ ਹੂੰ
ਪਰਾਂ ਜਾਂ ਪਈ ਨਹੀਂ ਕਿ ਪਰਾਂ ਪੈ ਮਾੜਾ ਦਬਦਾ, ਮੜ ਮਾੜੀ ਤੇੜ ਪੈ ਗਈ ਸਾਈਡਾਂ।
ਨਾਲ ਹੀ ਨਹੀਂ ਲੱਦਾ ਇਹ।
ਹੂੰ
ਉੱਥੇ ਵੀ ਦੇਖਦੇ ਹੁਣ, ਉੱਤੇ ਬਾਅਦ ਛੱਡਾਂਗੇ।
ਉਹ ਦਰਖਤ ਕਿਹੜੇ ਪਏ ਅੰਦਰ?
ਕਿਹੜੇ ਉਹ ਵੀ ਲਾਉਣੇ ਆ ਜਾਂ
ਉਹ ਵੀ ਲਾ ਦੇ ਯਾਰ, ਲਾ ਦੇ, ਲਾ ਦੇ, ਨਾਲ ਲੱਗ ਜੂ।
ਇੱਥੇ ਲਾ
ਹੁਣ ਇੱਥੇ ਜੇ ਮਾਰ ਲਟੂਆ ਉਹ ਬਾਈ ਜਾਮਣ ਦਾ ਇੱਕ
ਜਾਮਣ ਲਿਆ ਪਹਿਲਾਂ, ਲਿਆ ਪਾ ਦੇ, ਪਾ ਦੇ ਪੁੱਤ,
ਪਾ ਦੇ, ਪਾ ਦੇ,
ਸਾਰੇ ਸਾਰੇ
ਪਾ ਦੇ, ਪਾ ਦੇ।
ਪਾ ਦੇ।
ਖਾਲੀ ਕਰ ਦਵਾਂ?
ਹਾਂ
ਲਿਆ ਪਹਿਲਾਂ ਜਾਮਣੇ ਖਾਣਾ ਨਹੀਂ ਤੈਨੂੰ।
ਸਾਰੇ ਖਾਲੀ ਕਰਦਾ ਥੋੜੇ
ਬਸ।
ਆ ਜਾ ਉਰੇ ਨੂੰ, ਆ ਜਾ ਕੋਲ ਲਾਈਏ ਜਾਮਣ, ਗਾਂ ਨੂੰ ਜਾਮਣ ਵੀ ਖਾਣੀ ਹੈ।
ਪਾਣੀ ਪੀ ਲੂੰਗੀ। ਜਾਮਨ ਜਾਮਨ ਤਾਂ ਮੈਂ ਨਹੀਂ ਖਾਣੀ।
ਜਾਮਣ ਲਾ ਦੇ ਬਸ ਤੂੰ, ਹੋਰ ਤੂੰ। ਉਹ ਉੱਧਰ ਉਹ ਗਿਰ ਗਿਆ ਉਹਦੇ ਉੱਪਰ, ਥੈਲੇ ਗਿਰ ਗਏ, ਰੇੜਾ ਉੱਲੜ ਕੇ, ਰੇੜਾ ਲਾ ਤਾਂ ਚਾਰ ਜਣਿਆਂ ਨੇ, ਥੈਲੇ ਪਿੱਛੇ ਗਿਰ ਗਏ।
ਹੂੰ ਥੈਲੇ ਲੱਦੇ ਵੇ, ਥੈਲੇ ਪਿੱਛੇ ਕਰੀਏ।
ਪਿੱਛੇ ਹੋ ਜਾ ਪੁੱਤ, ਪਿੱਛੇ ਹੋ ਜਾ।
ਜਿਹੜਾ ਜਿਹੜਾ ਦਾਦੂ ਬੂਟਾ ਲਾਊਗਾ ਉਹ ਮੈਂ, ਜਿਹੜਾ ਦਾਦੂ
ਵੀ ਮੈਂ ਕਿਹਾ ਵੀ ਕਹੀ ਚੱਕ ਲਈ ਸਾਲੀ। ਖੁਰਪਾ ਲਿਆ, ਬਹੁਤ ਵਧੀਆ ਖੁਰਪਾ ਲੈ ਕੇ ਆਇਆ।
ਖੁਰਪਾ ਵੀ ਦੇ ਲੈ,
ਜੰਗ ਨਹੀਂ ਖਾ ਲਿਆ ਖੁਰਪਾ ਤਾਂ।
ਮੁੱਚਦਾ ਇਹ।
ਲਾਗਾਪਤੀ, ਕਿਆ ਸਮਾਚਾਰ ਹੈ?
ਠੀਕ ਹੈ।
ਗੇੜਾ ਰੱਖਿਆ ਇੱਧਰ ਨੂੰ, ਕੰਮ ਹੈ ਕੋਈ?
ਨਹੀਂ, ਬਸ ਵੈਸੇ।
ਕੋਈਓ ਆ ਘੁੰਮਣ?
ਇਹਨੂੰ ਡੂੰਗਾ ਪੱਟ ਹੋਣਾ ਟੋਆ।
ਡੂੰਗਾ ਕਾ ਪੱਟਾ ਖੁਰਪਾ ਤਾਂ ਦੇਖ ਲੈ ਸਾਲਾ।
ਮੇਰੇ ਕੋਲ ਛੱਡ ਦਿਆ ਜਾਂ ਛੱਡ ਯਾਰ ਮੇਰੇ ਕੋਲ, ਇਹਦਾ
ਚੱਲ ਪੱਟ ਲਾ ਜਿਹੇ ਜਿਹਾ ਹੈਗਾ ਹੁਣ।
ਪਿੱਛੇ ਹੋ ਜਾ ਤੂੰ ਯਾਰ, ਪਿੱਛੇ ਹੋ ਜਾ, ਪਿੱਛੇ ਹੋ ਜਾ, ਜਾ
ਹੱਥ ਲਾ ਲਾ, ਹੱਥ ਲਾ ਪਹਿਲਾਂ।
ਇਹ ਖੁੜਪੇ ਤੇ ਖੁੜਪੇ ਤੇ ਜ਼ਿਆਦਾ ਤਾਂ ਮੈਂ ਖੁੜਪੇ
ਪੱਟ ਲੂਗਾ ਇਹ। ਚੀਜ਼ੀ ਚੱਜ ਦੀ ਲਿਆ ਚੱਕ ਕੇ ਕੋਈ। ਉਹ ਪਰਾਂ ਪਿਆ ਤਾਂ ਸਿੱਟੇ ਵੇਖਣੇ ਹੀ ਖਰਾਬ ਖੁਰਪਾ, ਉਹ ਚੱਕ ਲੈਂਦਾ।
ਉੱਥੇ ਉੱਥੇ ਪੋਲੀ ਦੀ ਜਗ੍ਹਾ।
ਉਹ ਤਾਂ ਬੋਲੀ ਦੀ ਹੁਣ ਤਾਂ ਕੈੜੀ ਆ ਗਈ।
ਹੂੰ ਉਰੇ ਸਾਲੀ ਕਾੜੀ ਕਾਤੇ
ਹੂੰ, ਚੀਜ਼ਾਂ ਟਰੈਕਟਰ ਦੇ ਪੈੜਾਂ ਘੁੰਮਦੀਆਂ ਰਹਿੰਦੀਆਂ।
ਪਿੱਛੇ ਹੋ ਜਾ ਯਾਰ ਤੂੰ, ਪਿੱਛੇ ਹੋ ਜਾ ਪੁੱਤ। ਇਹਨਾਂ ਬਹੁਤ ਮੈਂ ਸਪਰੇਅ ਮਾਰਦੀ ਯਾਰ ਹਨਾ,
ਹੂੰ ਹੂੰ
ਹੁਣ ਲਾਉਂਗੇ ਜਾਮਨ ਦਾ, ਫਿਰ ਲਾਉਂਗੇ ਖਮਨ ਦਾ,
ਜਿਹੜਾ ਸਾਈਡਾਂ ਹੁਣ ਮਾੜਾ ਮਾੜਾ ਦਿਖਦਾ, ਦੇਖ ਸਾਰਾ ਖਤਮ ਹੋ ਗਿਆ, ਮੁੜ ਕੇ ਨਹੀਂ ਹੋਣਾ ਇਹ।
ਹੂੰ
ਫਿਰ ਲਾਉਂਗੇ ਅੰਗੂਰ ਦਾ।
ਮਿੱਟੀ ਖਰੀ ਜਾਣੀ ਸਪਰੇ ਮਾਰੀ ਵੀ ਤਾਂ।
ਚੱਲ ਕੋਈ ਨਹੀਂ,
ਪਾਪਾ, ਮੈਂ ਵੀ ਕਰਦਾ।
ਕਰ ਲੈਣ ਦੇ ਇਹਨੂੰ, ਕਰ ਲੈਣ ਦੇ ਚੌ ਪੂਰਾ।
ਲੋ ਪਾਪਾ, ਤੁਹਾਡੀ ਤੇਰੀ
ਲੈ ਤੂੰ ਕਿੱਥੇ ਫਿਰਦਾ ਲਾਖਾ ਪਤੀ?
ਹੋਰ ਪੱਟ,
ਬਸ ਵੈਸੇ।
ਘੁੰਮਣ ਆਇਆ, ਮਿਸਤਰੀ ਨਾਲ ਲੱਗਿਆ ਵੇ।
हाँ,
ਠੀਕ ਹੈ, ਵੜ ਜਾ ਪਿੱਛੇ,
ਹੋਰ ਹੱਥ ਪਿੱਛੇ ਰੱਖੀ ਜਾ।
दो रोज के काम उधर और है।
ਹੱਥ ਪੁੱਤ ਪਿੱਛੇ ਕਰ ਲੈ
ਪਿੱਛੇ ਗੱਲ ਹੱਥ ਅੱਜ ਦੋ ਰੋਜ਼ ਦਾ ਕੰਮ ਕਿਹਦਾ ਬਗਲ ਹੁੰਦਾ ਉਹ ਬੰਮੇ ਉੱਥੇ ਥੋੜੇ ਕਿੰਨੀ।
ਕਿੱਥੇ? ਉਹ ਰੋਡਿਆਂ ਦਾ।
ਅੱਛਾ, ਰੋਡੇ ਜਗ੍ਹਾ ਉਹ ਠੀਕ ਹੈ।
ਹਾਂ,
ਉਹ ਯਾਰ ਖੜ ਜਾ ਗੁਰਿੰਦਰ,
ਮੈਂ ਉੱਪਰ ਤੇ ਕਰ ਦਵਾਂ।
ਤੂੰ ਲਾ ਦੀ ਜਾਂ ਪਾਣੀ ਦੀ ਬੋਤਲ ਭਰ ਲਿਆ ਤੂੰ।
ਕਰਨਾ ਤੂੰ ਲਾ ਦੀ।
ਪਾਣੀ ਬੋਲ ਲਿਆ ਭਰ ਕੇ ਦਵਾਂ ਤੈਨੂੰ ਮੈਂ, ਮੈਂ ਭਰ ਕੇ ਦਿੰਦਾ।
ਤੇ ਕਿਹੜਾ ਭਰ ਹੋਣੀ ਆ, ਜਾਂ ਭਰ ਕੇ ਲਿਆ ਪਾਣੀ ਦਾ, ਭੱਜ
ਜਾ ਚੱਕ ਜਾ, ਉਹ ਆਇਆ
ਟਿਕ ਟਕ ਟਿਕ ਟਕ ਟਕ।
ਦੌੜਿਆ ਦੌੜਿਆ ਦੌੜਿਆ।
ਲੈ ਭਾਈ।
ਇਹਦੇ ਕਰਕੇ ਜਿੰਦਾ ਮੂੰਹ ਤਾਂ ਮਾਰਿਆ ਹੈ ਮੂਹਰੇ ਨੂੰ, ਇਹ ਜਾਨਵਰ ਕਰਕੇ ਖੜਦਾ ਨਹੀਂ ਹੈਗਾ।
ਨਾ ਨਾ ਵਧੀਆ,
ਹਾਂ
ਜਾਨਵਰ ਦੱਸਦਾ ਦੱਸ ਉਹਨੂੰ।
ਉਹ ਚੱਲ ਕੋਈ ਨਹੀਂ।
ਅਜੇ ਵੀ ਹੋਰ ਡੂੰਘਾ ਜਾਣਾ ਤੈਨੇ। ਚੱਲ ਕੋਈ ਨਹੀਂ।
ਨਹੀਂ ਮੈਂ ਕਹਿੰਦਾ ਠੀਕ ਆ ਬਾਈ,
ਯੂਨੀਵਰਸਿਟੀ ਵਾਲੇ ਨੇ ਤੈਨੂੰ ਢਾਈ ਫੁੱਟ ਕਿਹਾ ਦਾ ਟੋਆ, ਯਾਦ ਆ?
ਉਹ ਤਾਂ ਬਹੁਤ ਕਹਿੰਦੇ ਆ।
ਲੈ
ਹੁਣ ਤੱਕ ਉਹਨਾਂ ਨੂੰ ਬਿਮਾਰੀ ਤਾਂ ਲੱਭੀ ਨਹੀਂ ਛੋਟੇ ਬੂਝੇ ਵਾਲੀ। ਆ ਦੇਖੀ ਜਾ ਕੇ ਕਿੰਨਾ ਹੋਇਆ ਵਾ ਲੋਕਾਂ ਦੇ ਮੰਟਮਾ ਦਿਖਦਾ ਹੈਗੇ ਆ।
ਲੈ ਹੈਗੇ
ਹਾਂ, ਚਾਰ ਸਾਲ ਹੋ ਗਏ ਸਾਲੀ ਬਿਮਾਰੀ ਆਉਂਦੀ ਨੂੰ, ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਇਹਦਾ ਇਲਾਜ ਕੀ ਹੈ, ਨਾ ਐ ਪਤਾ ਲੱਗਿਆ ਵੀ ਬਿਮਾਰੀ ਹੈ ਕਾਹਦੀ ਹੈ। ਹੋਰ ਦੱਸ ਤੂੰ ਕਿਆ ਭਰੋਸਾ ਕਰ ਲੂੰਗਾ ਉਹਨਾਂ ਦਾ?
ਬਬੈਰਸ ਕਹੀ ਜਾਓ।
ਬਸ ਫਿਰ ਤੂੰ ਰੱਖਣੇ ਤਾਂ ਜਿਹੜਾ ਮਰਜ਼ੀ ਨਾ ਰੱਖ ਲੈ। ਤੂੰ ਜਿਹੜੀ ਚੀਜ਼ ਦਾ ਪਤਾ ਨਹੀਂ ਲੱਗਦਾ ਫਿਰ ਫਾਇਦਾ ਕਿਆ ਹੈ?
ਹੂੰ
ਪਤਾ ਤਾਂ ਘਰੇ ਬਿਮਾਰੀ ਦਾ, ਜਦ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਹਰੇਕ ਸਾਲ ਸਾਲੀ ਬਿਮਾਰੀ ਆਉਂਦੀ ਆ।
ਪਰਲੇ ਪਾਸੇ ਮਿੱਟੀ ਲਾਏ ਤਾਂ ਉੱਚਾ ਹੀ ਆ।
ਹੈਂ,
ਅੱਜ ਕਲਕ ਬੰਬੂ।
ਲੈ ਫੜ ਆ ਜਾ।
ਪਤਾ ਤਾਂ ਉਹਨਾਂ ਨੂੰ ਵੀ ਹੈਗਾ ਵੀ ਬਿਮਾਰੀ ਆਉਂਦੀ ਜੀਰੀ ਨੂੰ।
ਹੋਰ ਚੱਕ ਲਿਆ ਤੂੰ।
ਇੱਕ ਅਮਰੂਦ ਆ, ਇੱਕ ਜਾਮਣ ਹੈ। ਜਾਮਣ ਤਾਂ ਨੀ ਲੈਣੀ ਪੰਮੇ?
ਨਾ, ਮੈਂ ਲਾਤੀ ਉਦੋਂ ਲਿਆਇਆ ਮੈਂ।
ਪਾਪਾ ਜਲਦੀ ਕਰ ਮੈਨੂੰ
ਪਾ ਦੇ ਪਾਣੀ,
ਪਾ ਦੇ।
ਉਹ ਆ ਕੇ ਆਏ ਹੁਣ।
ਇਹਦਾ ਟੋਆ ਪੂਰਾ ਵੀ ਨਹੀਂ ਪੱਟ ਹੁੰਦਾ ਪਤੰਦਰ ਤੇ। ਲੈ ਕੱਲ੍ਹ ਨੂੰ ਲਾ ਲਿਓ, ਰਹਿਣ ਦੋ। ਖੁਰਪਾ ਦਾ ਹਥਿਆਰ ਤਾਂ ਤੁਹਾਡੇ ਕੋਲ ਹੈ ਨਹੀਂ, ਜੰਗ ਤੁਸੀਂ ਲੜਨ ਆ ਗਏ।
ਜੰਗ ਥੋੜੀ ਆ ਆਹ।
ਲੈ ਅੱਧੀ ਤਾਂ ਬਾਹਰ ਫਿਰਦੀ ਆ ਉਹ,
ਉਹਦਾ ਵਿੱਚ ਆ ਜਾਣਾ।
ਓ ਯਾਰ ਹੁਣ ਵਿੱਚ ਆ ਜਾਣੀ ਮਿੱਟੀ। ਹਾਂ,
ਇੱਥੇ ਮਿੱਟੀ ਕਰਨੀ ਨਹੀਂ, ਖੜੀ ਵੀ ਆ ਮਿੱਟੀ, ਖੜੀ ਵੀ ਆ ਇਹ। ਲਿਆ ਉਰੇ ਨੂੰ।
ਆਹ ਤਾਂ ਬੂਟਾ ਦੂਆ ਲਾਇਆ ਵਾ ਨਾ। ਅਮਰੂਦ ਇੱਥੇ ਇੱਥੇ ਡੇਕ ਲਾਤੀ।
ਦਾਦੂ ਇੱਥੇ ਅਮਰੂਦ ਲਾ ਲੈ।
ਇੱਥੇ ਲਾ ਅਮਰੂਦ ਦੱਸ ਫਿਰ। ਆਹ ਤਾਂ ਖੜਾ ਉਰੇ। ਅਮਰੂਦ ਕਿੱਥੋਂ ਲਾਈਏ?
ਦਾਦੂ ਅਮਰੂਦ ਦੱਸਾਂ ਮੈਂ ਕਿੱਥੇ ਲਾਵਾਂ?
ਅਮਰੂਦ ਆ, ਜਾਮਣ ਐ, ਡੇਕਾਂ ਏ।
ਹੋਰ ਤੂੰ ਲਾਉਣਾ ਕੋਈ ਦੱਸ ਦੇ। ਸਮਾਧੀ ਲਾਈ ਬੈਠਾ।
ਦਾਦੂ ਮੈਂ ਇੱਕ ਵਧੀਆ ਜਗ੍ਹਾ ਦੱਸਦਾ ਏ।
ਆਹ ਪਾਟਰ ਦੇ ਲਾ ਦੀ। ਨਹੀਂ ਉਰੇ ਨਹੀਂ ਸਾਨੂੰ।
ਸੁੱਕ ਗਿਆ ਉਹਦੇ ਕੋਲੇ ਲਾ ਦੇ।
ਤੇਰੇ ਉਹਦਾ ਨੇੜੇ ਹੋ ਗਿਆ ਬਹੁਤ ਜੀ ਮਜੀਦ ਯਾਰ।
ਦਾਦੂ ਇੱਕ ਮੈਂ ਵਧੀਆ ਜਗ੍ਹਾ ਦੱਸਦਾ ਏ।
ਅਮਰੂਦ ਆ ਵੀ ਨੇੜੇ ਹੋ ਗਿਆ।
ਫਿਰ ਤੁਸੀਂ ਗਲਤੀ ਕਰੀ ਨਾ, ਆਹ ਚੀਜ਼ ਇੱਥੇ ਲਾਉਣੀ ਸੀ ਉਰੇ।
ਉਹ ਉੱਥੇ ਲਾਈਏ ਹੋਰ ਹੈ ਨਿੰਮ।
ਹਾਂ, ਫਿਰ ਥੋੜਾ ਜਿਹਾ ਇੱਧਰ ਹੋਰ ਜਗ੍ਹਾ ਬਚ ਜਾਣੀ ਸੀ ਤੁਹਾਡੀ।
ਇੱਥੇ ਲਾ ਅਮਰੂਦ।
ਹੁਣ ਤੁਸੀਂ ਪਹਿਲਾਂ ਦੱਸਿਆ ਨਹੀਂ ਵੀ ਇੰਨਾ ਸਮਾਨ ਰੱਖੀ ਬੈਠੇ, ਉਹ ਕਹਿੰਦੇ ਦੋ ਚੀਜ਼ਾਂ ਲਾਉਣੀਆਂ।
ਉਹ ਉੱਥੇ ਲਾ ਦਿੰਦੇ ਅਮਰੂਦ ਸਿਰੇ।
ਲਾ ਦੇ।
ਆ ਜਾ
ਨਹੀਂ ਉਹ ਪਰਾਂ ਲਾਇਆ ਜਦੋਂ ਪਰਾਂ ਤੂਤ ਪਿਆ।
ਲਾ ਇਹਨੂੰ ਰੱਖ ਦੇ ਇੱਧਰ।
ਲੈ ਆ ਜਾ ਆ ਜਾ।
ਮੈਂ ਇੱਕ ਅਮਰੂਦ ਲਾਉਣਾ।
ਆ ਦੋ ਡਿੱਕਾ ਪੰਮੇ ਨੂੰ ਦੇਤੀਆਂ, ਉਹ ਗਲਾਸ ਉਹ ਪਈਆਂ।
ਚੁੱਪ ਮਰੀਆਂ ਮਰੀਆਂ ਜਿਹੀਆਂ ਆ, ਮਰੀਆਂ ਮਰੀਆਂ ਜਿਹੀਆਂ ਮੈਨੂੰ ਦੇਤੀਆਂ ਲੈ।
ਸੌ ਰੁਪਇਆ ਬੂਟਾ ਏ, ਸੌ ਰੁਪਇਆ ਬੂਟਾ ਵਧੀਆ ਲੈ ਗਿਆ।
ਉਹ ਬਾਈ ਮਰੀਆਂ ਮਰੀਆਂ ਨਹੀਂ, ਮੈਂ ਇੱਕ ਪੱਤਾ ਮੈਂ
ਸੰਕੜਾ ਹੀ ਰੱਖੀ ਤੇ ਛਾਂਟ ਕੇ।
ਹਾਂ ਹਾਂ, ਮਰੀਆਂ ਮਰੀਆਂ ਜਿਹੀਆਂ ਮੈਨੂੰ ਦੇਤੀਆਂ ਨੇ।
ਇੱਕ ਪੱਤਾ ਲਾਇਆ ਤਾਂ ਇੱਕ ਪੱਤਾ ਉੱਥੇ
ਇੱਥੇ ਲਾ ਦੇ ਇਹਨੂੰ।
ਹਾਂ, ਇੱਥੇ ਲਾ ਦੇ।
ਇੱਥੇ ਸਲਾਬਾ ਰਹਿਣਾ ਨਾਲੇ। ਇੱਥੇ ਲਾ ਲਾ ਦੇ।
ਉਰੇ ਲਾਉਂਦੇ ਉਰੇ।
ਆ ਉਰੇ ਪੋਲਾ ਉਧਰ ਸਾਲਾ ਕਹਿਣਾ ਟਰੈਕਟਰ ਘੁੰਮੇ ਵੇ ਉਧਰ।
ਹੂੰ ਹੂੰ
ਆ ਪੋਲਾ ਪਿਆ ਦੇਖ।
ਇੱਕ ਰੁਪਏ ਦਾ ਕਾਹਨੂੰ ਕਸੂਰ ਕਰਦਾ।
ਕਸੂਰ ਤਾਂ ਖੁਰਪੇ ਦਾ ਹੀ ਆ, ਪੱਟਣਾ ਤਾਂ ਖੁਰਪੇ ਨਹੀਂ ਆ ਕਹਿੜਾ।
ਕਸੂਰ ਤਾਂ ਖੁਰਪੇ ਦਾ ਹੀ ਆ, ਹਥਿਆਰਾਂ ਨਹੀਂ ਚੱਟਣਾ ਜੇ ਤੇਰੇ ਹਥਿਆਰ ਹੀ ਨਹੀਂ ਚੱਜਦੇ।
ਪੋਲਾ ਤੂੰ ਹੱਥਾਂ ਨਾਲ ਪੱਟ ਲਾ, ਨਹੁੰਆਂ ਨਾਲ ਪੱਟ ਲਾ, ਹੈ ਕਿ ਨਹੀਂ?
ਵਾਹ,
ਮੰਮਾ ਕਹਿੰਦਾ ਯੂਨੀਵਰਸਿਟੀ ਵਾਲਿਆਂ ਨੇ ਤਿੰਨ ਫੁੱਟ ਟੋਆ ਦੱਸਿਆ ਤਾਂ ਮੈਂ ਤੇ ਬਿਮਾਰੀ ਤਾਂ ਫੜਨੀ ਹੋਈ ਹੁਣ ਤੱਕ ਜਿਹੜੀ ਸੁਣੀ ਵੇ ਬੂਝੇ ਵਾਲੀ ਹੈ। ਤੇ ਪੁੱਛ ਲੈ ਟੋਏ।
ਯੂਨੀਵਰਸਿਟੀ ਵਾਲਿਆਂ ਨੂੰ
ਆਹ ਜਿਹੜੀ ਬਿਮਾਰੀ ਫੜਨੀ ਉਹ ਫੜੀ ਨਹੀਂ, ਬੂਟਾ ਦੱਸ।
ਪਿਛਲਾ ਕੰਮ ਕਿ ਤਿੰਨ ਸਾਲ ਹੋ ਗਏ ਤਾਂ ਬਿਮਾਰੀ ਤਾਂ ਫੜਨੀ ਹੋਈ ਇਹਨੇ। ਫੇਰ ਆ ਗਏ ਬੂਟੇ ਇੱਥੋਂ।
ਦਾਦੂ
ਬਹੁਤ ਹੈ ਸਾਲੇ,
ਬਸ ਬਸ ਬਸ
ਇਹਨੂੰ ਪਾੜ ਲੈ ਲਫਾਫੇ ਨੂੰ।
ਥੋੜੇ ਨਹੀਂ ਹੈਗੇ,
ਆ ਪਾੜ ਕੇ ਲਾਈ ਲਫਾਫਾ ਲਿਆ ਪਾਣੀ ਲਈ ਆ ਜਾ ਆ ਜਾ ਆ ਜਾ ਆ ਜਾ ਆਪਾਂ ਚੱਲੀਏ।
ਬਹੁਤ ਬੂਝੇ ਆ।
ਇਹ ਬੰਦਾ ਕਾਬੂ ਕਰਨਾ ਪੈਂਦਾ ਸਾਨੂੰ।
ਆਹ
ਚੱਲ ਆਓ ਵੀ
ਇਹ ਤਾਂ ਹਿੱਲਿਆ ਪਿਆ ਯਾਰ।
ਪਾਣੀ 'ਚ ਰੱਖਿਆ ਵਾ ਤਾਂ ਨਾ।
ਉਹ ਹਿੱਲਿਆ ਵਾ ਪਾਣੀ ਕਰਕੇ ਯਾਰ ਪਾਣੀ ਬਾਹਰ।
ਮੁਲਾ ਦੇ ਟੁੱਟ ਜਿਹੜਾ ਜਾ ਹੈ
ਨਹੀਂ ਟੁੱਟਦਾ, ਨਹੀਂ ਲਾ ਦੇ ਚੱਕ ਕੇ। ਪੁੱਠਾ ਕਰ ਲਾ। ਹਾਂ ਹਾਂ ਬਸ ਲਾ ਦੇ।
ਲੈ ਡੂੰਘਾ ਹੋ ਗਿਆ।
ਚੱਲ ਕੋਈ ਨਹੀਂ, ਮੜੀ ਮਿੱਟੀ ਪਾ ਲੈ ਥੱਲੇ ਥੋੜੀ ਜਿਹੀ ਪਾਈ। ਬਸ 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 ਬਸ, ਇਹ ਮਿੱਟੀ ਥੱਲੇ ਰਹਿ ਗਈ ਨਾ। ਨਹੀਂ ਨਹੀਂ ਡੂੰਘਾ ਨਹੀਂ ਤਾਂ ਹੋਣਾ।
ਦਾਦੂ, ਸਾਰੇ ਬੂਟੇ ਹੁਣੀ ਲਾਏ।
ਲਾ ਦੇ ਉੱਤੇ ਹੁਣ। ਹਾਂ, ਇੰਨੇ ਬੂਟੇ ਲਾਤੇ, ਸਿਰੇ ਨਹੀਂ ਤਾਂ ਪੌਂਤਾ ਹੈ। ਹੁਣ ਫਲ ਫਰੂਟ ਵਾਲਾ ਵੀ ਦੇਖਣਾ ਹੈ ਕੋਈ।
ਫਲ ਫਰੂਟ ਵਾਲਾ ਵੀ ਲਾ ਲਾ।
ਆਹੋ, ਆਇਆ।
ਆਜਾ ਐਪਲ
ਆ ਫਿਰਦਾ ਆਹੋ,
ਪਾਣੀ ਵੀ ਪਾਉਣਾ ਇਹਨਾਂ ਨੂੰ।
ਅਮਰੂਦ,
ਉਹ ਆ ਫਿਰਦਾ ਸਾਹਿਬਜੋਤ।
ਉਹ ਕੋਈ ਨਹੀਂ।
ਕੌਣ ਮੁੰਡਾ ਇਹ?
ਐਪਲ ਵਾਲਾ, ਅਮਰੂਦ ਵਾਲਾ।
ਈਸ਼ਵਰ ਪ੍ਰਭੂ
ਵਾਹ ਪ੍ਰਭੂ।
ਆ ਦਾਦੂ, ਮੈਂ ਪੂਣਾ ਏ
ਪਾ ਪਾ ਦੇ, ਪਾ ਦੇ, ਪਾ ਦੇ,
ਉਹ ਤੂੰ ਪਾ ਲਾ ਭਰਾਵਾ, ਤੂੰ ਪਾ ਲਾ। ਚੱਲ
ਬਣਾਏ।
ਕਰ ਦੇ ਸੱਟ ਜਾ।
ਆ ਖੁਰਪਾ ਵਾਸੇ ਕਰਦੇ ਤੇ ਲੱਤਾਂ ਚੋਂ।
ਪਾ ਦੇ ਪੁੱਤ ਪਾਣੀ ਦਾ।
ਇਹਨੂੰ ਖੁਰਪੇ ਨੂੰ ਇੱਥੇ ਦਾਨ ਕਰ ਦੇ।
ਦੂਰ ਪਾਈ, ਦੂਰ ਉਰੇ ਜੜ ਚ ਨਾ ਪਾਈ, ਇੱਥੇ ਰੱਖ ਦੇ, ਮੋਟਰ 'ਤੇ
ਤਿੰਨ ਦੋ ਤਿੰਨ ਤਿੰਨ ਤਿੰਨ
ਪਾ ਦੇ, ਪਾ ਦੇ, ਪਾ ਦੇ,
ਰੱਖ ਦੇ ਉਰੇ।
ਤਿੰਨ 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 ਤਿੰਨ
ਪਾ ਦੇ, ਪਾ ਦੇ, ਪਾ ਦੇ। ਇਹਨੂੰ ਉੱਤੇ ਪਰੇ ਰੱਖ ਦੇ, ਗੜਾਈ ਕਰਨੇ ਨੂੰ ਕੰਮ ਆਊਗਾ ਸਿੱਧਾ
ਪਾ ਦੇ,
ਹੂੰ, ਲੈ
ਛੱਤੀ ਵਾਲ ਬਾਤ।
ਵੀ ਹੱਥ ਕਰੋ।
ਪਾ ਦੇ, ਪਾ ਦੇ। ਇੱਥੇ ਗੁੜ ਦੇ ਕਰਨੇ ਨੂੰ
ਇਹ ਕਿਆ ਹੈਗਾ ਕਿਸੇ ਕਾਰੀ ਦਾ ਹੁਣ?
ਐ ਇੱਧਰ ਕੀ ਦੌੜੇ ਹੁਣ?
ਯਾਰ, ਮੇਰੇ ਹੱਥਾਂ 'ਤੇ ਪਾ ਪਾਣੀ ਤੂੰ।
ਤਿੰਨ ਚਾਰ ਤਿੰਨ ਚਾਰ
ਪਾ ਦੇ
ਬਸ
ਖਤਮ।
ਆ ਮੋਟਰ ਉਰੇ ਚਲਾ ਦਵਾਂ।
ਬਸ, ਚਲਾ ਦੇ ਇਹਨਾਂ ਧਾਨਾਂ ਨੂੰ।
ਹਾਂ,
ਚੱਲ
ਭਰੇ ਤਾਂ ਪਏ ਆ,
ਭਰੀ ਵੀ ਆ, ਖਾਲੀ ਦਾ ਪਈ ਆ।
ਖਾਲੀ ਤਾਂ ਪਈ ਆ। ਚਲੋ ਚਲੀਏ।
ਹਵਾ ਲੱਗ ਲਾ, ਚਲਾ ਦੇ।
ਲਾਵਾ ਲਾ ਹਵਾ।
ਗੋਲ।
ਚੰਗਾ ਜੀ, ਫਿਰ ਸਵੇਰ ਨੂੰ ਮਿਲਦੇ, ਮਹਾਰਾਜ ਸੁੱਖ ਰੱਖੇ ਪੰਮੇ।
ਚੰਗਾ ਜੀ, ਬਾਏ ਬਾਏ।
ਸੁੱਖੇ ਆ ਹੁਣ ਹੁਣ।
ਹਾਂ, ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ।
ਆ ਖਰਾਬ ਹੋਇਆ ਵੀ ਆ ਇਹ।
ਆ ਬਣਾ ਲੈ ਇਹਦੇ ਵੀਡੀਓ ਤੂੰ ਵੀ।
ਆ ਜੰਗ ਲੱਗੀ ਵੀ ਆ।
ਅਗਲਾ ਉੱਡਦਾ ਤੈਨੂੰ ਇਹ ਦੇਣਾ ਅਸੀਂ।
ਹੂੰ,
ਆ ਜੰਗ ਲੱਗੀ ਵੀ ਆ ਇਹਨੂੰ।
ਕਿਆ ਕਿਆ ਹੈ ਭਲਾ?